ਅੱਜ ਐਲਾਨ ਕੀਤਾ 50 ਲੱਖ ਰੁਪਏ ਦਾ, ਸਿਰਫ ਐਲਾਨ ਨਹੀਂ ਕੀਤਾ, ਇਹਨਾਂ ਨੂੰ ਚੈੱਕਸ ਵੀ ਦਿੱਤੇ ਗਏ।
ਕਿਉਂਕਿ ਇੰਨੇ ਸਾਰੇ ਮੁਸਲਮਾਨ ਭਰਾ ਉਹ ਇੰਨੀ ਮੁਹੱਬਤ ਨਿਛਾਵਰ ਕਰ ਰਹੇ, ਰੋਜ਼ ਸਵੇਰੇ ਸ਼ਾਮ ਆ ਕੇ ਪੁੱਛ ਰਹੇ, ਦੱਸੋ ਹੋਰ ਕੀ ਚਾਹੀਦਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਇਕੱਲਾ ਰਾਸ਼ਨ ਵੰਡਣ ਦੇ ਨਾਲ ਹੁਣ ਕੰਮ ਹੋਣ ਵਾਲਾ ਨਹੀਂ ਹੈ, ਰਾਸ਼ਨ ਬਹੁਤ ਆ ਗਿਆ। ਹੁਣ ਐਸੇ ਪਰਿਵਾਰ ਚੁਣੋ ਜਿਹੜੇ ਬਹੁਤ ਜ਼ਿਆਦਾ ਗਰੀਬ ਨੇ। ਕਿਤੇ ਤੁਸੀਂ ਦੇਖੋ ਮੱਝਾਂ ਮਰੀਆਂ ਪਈਆਂ, ਆਮ ਜਿਹੜੇ ਸਟਰੀਟ ਡੌਗ ਸੀ ਉਹ ਪਾਣੀ ਦੇ ਨਾਲ ਮਰ ਗਏ, ਬਹੁਤ ਸਾਰੀਆਂ ਬਿੱਲੀਆਂ ਅਸੀਂ ਗਏ, ਕਿਉਂਕਿ ਉਹਨਾਂ ਨੂੰ JCB ਨਾਲ ਚੱਕ ਕੇ ਦੱਬਣਾ ਉਹ ਕਿਹਨੇ ਕਰਨਾ, ਕਿਉਂਕਿ ਅਗਰ ਉਹ ਪਏ ਰਹਿਣਗੇ ਬਿਮਾਰੀ ਫੈਲਾਊਗੀ। ਜਿਨ੍ਹਾਂ ਦਾ ਇਸ ਪਾਣੀ ਨੇ ਸਭ ਕੁਝ ਖਤਮ ਕਰ ਦਿੱਤਾ। ਤੇ ਅਸੀਂ ਕੱਲ੍ਹ ਤੱਕ ਐਸੇ 37 ਪਰਿਵਾਰ ਲੱਭ ਲਏ, ਤੁਹਾਡੇ ਵਰਗੇ ਦੋਸਤਾਂ ਨੇ ਸਾਡੇ ਟਰਸਟ ਨੂੰ ਦਿੱਤਾ ਸੀ, ਉਹ ਚੱਕ ਕੇ 50 ਲੱਖ ਰੁਪਏ ਅੱਜ ਜ਼ਰੂਰਤਮੰਦਾਂ ਦੇ ਵਿੱਚ ਵੰਡ ਦਿੱਤੇ। ਪੰਜਾਬੀਆਂ ਦੀ ਰਿਵਾਇਤ 'ਚ ਇਹ ਗੱਲ ਸ਼ਾਮਲ ਹੈ ਕਿ ਜਦ ਕਿ ਅਸੀਂ ਆਪਦਾ ਦਾ ਦੁਸ਼ਮਣ ਦਾ ਅਸੀਂ ਮੁਕਾਬਲਾ ਕਰਦੇ ਹਾਂ ਤੇ ਫਿਰ ਅਸੀਂ ਆਪਣੀ ਧਰਮ, ਜ਼ਾਤ ਔਰ ਬਰਾਦਰੀ ਨਹੀਂ ਦੇਖਦੇ। ਤੇ ਦੀਵਾਨ ਟੋਡਰਮਲ ਨੇ ਆਪਣਾ ਸਾਰਾ ਸਰਮਾਇਆ ਖਰਚ ਕਰਕੇ ਸਾਹਿਬਜ਼ਾਦਿਆਂ ਦੇ ਲਈ ਕੁਰਬਾਨੀ ਪੇਸ਼ ਕੀਤੀ। ਤੇ ਮੁਸਲਮਾਨ ਹੋਣ ਤੇ ਭਾਵੇਂ ਹਿੰਦੂ ਹੋਣ, ਪੰਥ ਦੇ ਨਾਲ ਹਮੇਸ਼ਾ ਇਹਨਾਂ ਦੋਨਾਂ ਕੌਮਾਂ ਨੇ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਲੋਕਾਂ ਦਾ ਸਾਥ ਦਿੱਤਾ। ਵੱਡੀ ਗਿਣਤੀ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਉਹ ਲੁਧਿਆਣਾ ਜਾਮਾ ਮਸਜਿਦ ਰੋਜ਼ਾਨਾ ਆਏ। ਹੁਣ ਤੱਕ ਕਈ ਸੌ ਟਰੱਕ ਜਿਹੜੇ ਆ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਭੇਜੇ ਗਏ। ਤੇ 5 ਰੁਪਏ 10 ਰੁਪਏ ਵਾਲੀ ਪਾਣੀ ਦੀ ਬੋਤਲ 250 ਦੀ ਹੋ ਜਾਂਦੀ ਹੈ। ਸਾਡੇ ਸੂਬੇ ਜਦੋਂ ਆਪਦਾ ਆਉਂਦੀ ਹੈ ਨਾ ਤੇ 20 ਰੁਪਏ ਵਾਲੀ ਵਧੀਆ ਬੋਤਲ ਜਿਹੜੀ ਹੈ ਉਹ ਫ੍ਰੀ ਦਿੱਤੀ ਜਾਂਦੀ ਹੈ। ਇਹਨੂੰ ਹੀ ਪੰਜਾਬ ਕਹਿੰਦੇ ਆ।
ਅਸੀਂ ਗੱਲ ਕਰਦੇ ਹਾਂ ਮੁੜ ਵਸੇਵੇ ਦੀ। ਲਗਾਤਾਰ ਸੋਸ਼ਲ ਮੀਡੀਆ ਤੇ ਗੱਲਾਂ ਹੋ ਰਹੀਆਂ ਸੀ ਵੀ ਸੇਵਾ ਕਰਨ, ਉਹ ਸੇਵਾ ਕਰ ਰਹੇ ਹੋ ਤਾਂ ਰੁਕ ਜਾਓ, ਕਿਉਂਕਿ ਤੁਹਾਡੀ ਲੋੜ ਜਿਹੜੀ ਆ ਉਹ 10 ਦਿਨ ਬਾਅਦ ਪੈਣੀ ਆ, ਮੁੜ ਵਸੇਵੇ ਦੀ ਲੋੜ ਪੈਣੀ ਆ। ਤਾਂ ਸਭ ਤੋਂ ਵੱਡੀ ਗੱਲ ਆ, ਜਾਮਾ ਮਸਜਿਦ ਇਸ ਦੇ ਵਿੱਚ ਪਿੱਛੇ ਨਹੀਂ ਰੱਖੀ। ਹੁਣੇ ਇਸ ਸਮੇਂ ਹੀ 50 ਲੱਖ ਦੀ ਰਾਸ਼ੀ ਜਿਹੜੀ ਆ ਉਹ ਸਿਰਫ ਅਨਾਉਂਸ ਨਹੀਂ ਕੀਤੀ, ਜਿਨ੍ਹਾਂ ਦੇ ਘਰ ਬਰਬਾਦ ਹੋਏ ਸੀ ਉਹਨਾਂ ਨੂੰ ਚੈੱਕਸ ਵੀ ਜਿਹੜੇ ਆ ਉਹ ਵੰਡ ਦਿੱਤੇ ਗਏ। ਜਾਮਾ ਮਸਜਿਦ ਆਏ ਤੇ ਸਭ ਤੋਂ ਵੱਡੀ ਗੱਲ ਹੈ, ਇਹ ਨਹੀਂ ਵੀ ਸਿਰਫ ਉਹ ਮੁਸਲਿਮ ਧਰਮ ਤੋਂ ਬਿਲੋਂਗ ਕਰਦੇ ਸੀ, ਉਹਨਾਂ ਵਿੱਚ ਸਿੱਖ ਪਰਿਵਾਰ ਵੀ ਸੀ, ਉਹਨਾਂ ਵਿੱਚ ਹਿੰਦੂ ਪਰਿਵਾਰ ਵੀ ਸੀ, ਉਹਨਾਂ ਵਿੱਚ ਮੁਸਲਿਮ ਪਰਿਵਾਰ ਵੀ ਸੀ। ਤਾਂ ਮੇਰੇ ਨਾਲ ਇਸ ਸਮੇਂ ਸ਼ਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਤੁਸੀਂ ਅਕਸਰ ਇਹਨਾਂ ਦੀ ਵੀਡੀਓਜ਼ ਦੇਖੀਆਂ ਹੋਣਗੀਆਂ। ਇਹ ਨਹੀਂ ਏਸੀ ਕਮਰੇ ਦੇ ਵਿੱਚੋਂ ਵੀਡੀਓਜ਼ ਪਾ ਰਹੇ ਨੇ, ਫੀਲਡ ਤੇ ਜਾ ਰਹੇ ਆ। ਫੀਲਡ ਤੇ ਕਾਫੀ ਦੇਰ ਤੋਂ ਮੈਡੀਕਲ ਕੈਂਪ ਲੱਗੇ ਹੋਏ ਆ, ਰਾਸ਼ਨ ਵੀ ਲੋਕਾਂ ਨੂੰ ਦਿੱਤਾ ਜਾ ਰਿਹਾ। ਤਾਂ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਗਏ, ਉਹਨਾਂ ਪਿੰਡਾਂ ਤੱਕ ਗਏ ਜਿੱਥਾਂ ਤੱਕ ਰਾਸ਼ਨ ਵੀ ਨਹੀਂ ਪਹੁੰਚ ਰਿਹਾ ਸੀ। ਅੱਜ ਐਲਾਨ ਕੀਤਾ 50 ਲੱਖ ਰੁਪਏ ਦਾ, ਸਿਰਫ ਐਲਾਨ ਨਹੀਂ ਕੀਤਾ, ਇਹਨਾਂ ਨੂੰ ਚੈੱਕਸ ਵੀ ਦਿੱਤੇ ਗਏ। ਪਹਿਲਾਂ ਗੱਲ ਇਹ ਪਤਾ ਕਿੱਦਾਂ ਕਰਾਇਆ ਗਿਆ ਵੀ ਕੀ ਕੀ ਲੋੜ ਹੈ, ਤੇ ਹੁਣ ਮੁੜ ਵਸੇਵੇ ਦੀ ਜਿੱਦਾਂ ਅਸੀਂ ਗੱਲ ਕਰ ਰਹੇ ਸੀ ਤੇ ਇਹ ਪਰਿਵਾਰ ਜ਼ਰੂਰਤਮੰਦ ਨੇ, ਕਿਉਂਕਿ ਹੁਣ ਜ਼ਰੂਰਤਮੰਦਾਂ ਦਾ ਪਤਾ ਨਹੀਂ ਲੱਗ ਪਾ ਰਿਹਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਪਹਿਲਾਂ ਤਾਂ ਅੱਜ ਦਾ ਦਿਨ ਅਸੀਂ ਤਾਂ ਚੁਣਿਆ ਕਿ ਜਿਹੜੇ ਮਰਹੂਮ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਸਾਹਿਬ ਨੇ, ਜਿਨ੍ਹਾਂ ਨੇ ਪੰਜਾਬ 'ਚ ਪਿਆਰ ਮੁਹੱਬਤ ਦੀ ਬਹੁਤ ਸਾਰੀ ਇਨਕਲਾਬੀ ਕੰਮ ਕੀਤੇ, ਅੱਜ ਉਹਨਾਂ ਦੀ ਚੌਥੀ ਬਰਸੀ ਸੀ ਕਿ ਇਸ ਬਰਸੀ ਦੇ ਮੌਕੇ ਤੇ ਅਸੀਂ ਅੱਜ ਦਾ ਇਹ ਸਮਾਗਮ ਜਿਹੜਾ ਬਹੁਤ ਸਾਦਗੀ ਦੇ ਨਾਲ ਰੱਖਿਆ। ਪੰਜਾਬ ਜਦੋਂ ਪਿਛਲੇ 15 ਦਿਨ ਪਹਿਲਾਂ ਹੜ੍ਹਾਂ 'ਚ ਆਇਆ ਤੇ ਪਿਛਲਾ ਜਿਹੜਾ ਸ਼ੁੱਕਰਵਾਰ ਗੁਜ਼ਰਿਆ 6 ਤਰੀਕ ਦਾ, ਉਦਣ ਹਜ਼ਰਤ ਮੁਹੰਮਦ ਸਾਹਿਬ ਦਾ ਸਭ ਤੋਂ ਬੜਾ ਦਿਨ ਜਿਹੜਾ ਸੀਗਾ ਉਹ ਸੀ। ਤੇ ਅਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਉੱਥੋਂ ਹੀ ਕੀਤੀ। ਅਸੀਂ ਇਹ ਐਲਾਨ ਕੀਤਾ ਕਿ ਜਦ ਸਾਡਾ ਗੁਆਂਢੀ ਮੁਸੀਬਤ 'ਚ ਹੈ, ਸਾਡਾ ਭਰਾ ਮੁਸੀਬਤ ਦੇ ਵਿੱਚ ਹੈ, ਤੇ ਅਸੀਂ ਕਿਸੇ ਖੁਸ਼ੀ ਦਾ ਇਜ਼ਹਾਰ ਕਿੱਦਾਂ ਕਰ ਸਕਦੇ ਹਾਂ? ਤੇ ਅਸੀਂ ਕਿਹਾ ਕਿ ਜਿਹੜਾ ਪੈਸਾ ਇੱਧਰ ਖਰਚਣਾ, ਉਹ ਆਪਾਂ ਆਪਣੇ ਗੁਆਂਢੀ ਦੇ ਉੱਤੇ ਖਰਚਣਾ, ਆਪਣੇ ਮੁਹੱਬਤ ਕਰਨ ਵਾਲੇ ਦੋਸਤ ਦੇ ਉੱਤੇ ਖਰਚਣਾ, ਆਪਣੇ ਭਰਾਵਾਂ ਤੇ ਖਰਚਣਾ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਲੁਧਿਆਣਾ ਦੀ ਇਹ ਇਤਿਹਾਸਿਕ ਜਾਮਾ ਮਸਜਿਦ, ਜਿਹਨੇ ਜੰਗੇ ਆਜ਼ਾਦੀ 'ਚ ਜਦੋਂ ਐਲਾਨ ਕੀਤਾ ਵੀ ਦੇਸ਼ ਲਈ ਅੱਗੇ ਆਓ, ਉਦੋਂ ਵੀ ਕੌਮ ਨੇ ਹਾਂ ਦਾ ਨਾਅਰਾ ਮਾਰਿਆ। ਤੇ ਅੱਜ ਜਦੋਂ ਅਸੀਂ ਐਲਾਨ ਕੀਤਾ, ਪੂਰੇ ਭਾਰਤ ਦੇ ਮੁਸਲਮਾਨਾਂ ਨੂੰ ਕਿਹਾ ਕਿ ਪੰਜਾਬ ਦੇ ਲੋਕਾਂ ਨੇ, ਸਾਡੇ ਸਿੱਖ ਭਰਾਵਾਂ ਨੇ, ਪੰਜਾਬ ਦੇ ਹਿੰਦੂਆਂ ਨੇ, ਦਲਿਤਾਂ ਨੇ, ਬੋਧੀ, ਜੈਨੀ ਮੁਸਲਮਾਨਾਂ ਨੇ ਹਮੇਸ਼ਾ ਤੁਹਾਡਾ ਸਾਥ ਦਿੱਤਾ ਹੈ। ਆਪਦਾ ਭਾਵੇਂ ਕੇਰਲਾ 'ਚ ਆਈ ਹੋਵੇ, ਭਾਵੇਂ ਉੱਤਰਾਖੰਡ 'ਚ ਆਈ ਹੋਵੇ, ਆਪਦਾ ਭਾਵੇਂ ਦਿੱਲੀ 'ਚ ਹੋਵੇ, ਭਾਵੇਂ ਕਿਸੇ ਹੋਰ ਕੌਮ ਨੇ ਧਰਨਾ ਲਾਇਆ ਹੋਵੇ, ਪੰਜਾਬੀ ਹਮੇਸ਼ਾ ਉਹਨਾਂ ਦੇ ਨਾਲ ਗਏ ਨੇ। ਤੇ ਮੈਂ ਸਾਰੀ ਕੌਮ ਨੂੰ ਇਹ ਕਿਹਾ ਸੀ ਕਿ ਜਦ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਤੁਹਾਡਾ ਸਾਥ ਦਿੱਤਾ ਹੈ, ਤੁਹਾਡਾ ਵੀ ਹੁਕਮ, ਤੁਹਾਡਾ ਵੀ ਤਰੀਕਾ ਬਣਦਾ ਹੈ ਕਿ ਅੱਜ ਜਦ ਪੰਜਾਬ ਮੁਕਾਬਲਾ ਕਰ ਰਿਹਾ ਪਾਣੀ ਦਾ, ਤੇ ਤੁਸੀਂ ਸਾਡੇ ਨਾਲ ਆ ਕੇ ਖੜੋ। ਔਰ ਮੈਂ ਬੜਾ ਰਿਣੀ ਹੈ ਪੂਰੇ ਭਾਰਤ ਦੇ, ਖਾਸ ਕਰ ਯੂਪੀ, ਉੱਤਰਾਖੰਡ ਔਰ ਹਰਿਆਣਾ, ਮੇਵਾਤ ਔਰ ਰਾਜਸਥਾਨ ਔਰ ਹਿਮਾਚਲ ਦੇ ਕੁਝ ਮੁਸਲਿਮ ਸੁਸਾਇਟੀਆਂ ਦਾ, ਜਿਨ੍ਹਾਂ ਨੇ ਨਾ ਸਿਰਫ ਉਸ ਐਲਾਨ ਨੂੰ ਸੁਣਿਆ ਬਲਕਿ ਵੱਡੀ ਗਿਣਤੀ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਉਹ ਲੁਧਿਆਣਾ ਜਾਮਾ ਮਸਜਿਦ ਰੋਜ਼ਾਨਾ ਆਏ। ਹੁਣ ਤੱਕ ਕਈ ਸੌ ਟਰੱਕ ਜਿਹੜੇ ਆ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਭੇਜੇ ਗਏ। ਇਹਦੇ ਨਾਲ ਨਾਲ ਅਸੀਂ ਆਪ ਵੀ ਕਿਉਂਕਿ ਦੌਰਾ ਕੀਤਾ, ਕਿਉਂਕਿ ਸਾਡੀ ਜਿਹੜਾ ਸੰਗਠਨ ਹੈ ਸੋਸ਼ਲ, ਜਿਹਨੂੰ ਅਸੀਂ ਅਹਿਰਾਰ ਫਾਊਂਡੇਸ਼ਨ ਕਹਿੰਦੇ ਹਾਂ, ਉਹ ਇਕੱਲਾ ਨਹੀਂ ਹੈ, ਸਾਡੇ ਸਾਰੇ ਹਿੰਦੂ ਸਿੱਖ ਭਰਾ ਦੋਸਤ ਸਾਡੇ ਨਾਲ ਨੇ। ਪਹਿਲੀ ਵਾਰੀ ਵੀ ਜਦੋਂ ਤੁਹਾਡੀ ਆਪਦਾ ਆਈ ਸੀ 2019, ਤੁਹਾਨੂੰ ਸ਼ਾਇਦ ਯਾਦ ਹੋਵੇ, ਲੋਕਾਂ ਦੀ ਬਹੁਤ ਮੱਝਾਂ ਰੁੜ੍ਹ ਗਈਆਂ ਸੀ ਤੇ ਮੇਰੇ ਪ੍ਰਧਾਨ ਚਾਚੂ ਸਰਦਾਰ ਪ੍ਰਿਤਪਾਲ ਸਿੰਘ ਜੀ ਤੇ ਉਹਨਾਂ ਨਾਲ ਮਿਲ ਕੇ ਉਸ ਵੇਲੇ ਸ਼ਾਹੀ ਇਮਾਮ ਸਾਹਿਬ ਸਾਡੇ ਪਿਤਾ ਜੀ ਨੇ ਇਸੀ ਮਸਜਿਦ ਦੇ ਵਿੱਚ ਉਹਨਾਂ ਡੰਗਰਾਂ ਨੂੰ ਨਵੇਂ ਜਾਨਵਰ ਖਰੀਦ ਕੇ ਜਦੋਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਦਿੱਤੇ ਗਏ ਤੇ ਉਦੋਂ ਵੀ ਚੈੱਕ ਦਿੱਤਾ ਕਿ ਵੀ ਸਾਡਾ ਵੀ ਹਿੱਸਾ ਇਹਦੇ ਵਿੱਚ ਹੋਣਾ ਚਾਹੀਦਾ। ਤੇ ਅਸੀਂ ਉਸੀ ਰਿਵਾਇਤ ਨੂੰ ਅੱਜ ਅੱਗੇ ਵਧਾ ਰਹੇ ਹਾਂ। ਜਿੱਦਾਂ ਗੁਰਸਾਹਿਬ ਸਿੰਘ ਜੀ ਹੈ, ਜਸਦੇਵ ਸੇਖੋਂ ਜੀ ਹੈ ਸਾਡੇ ਲੁਧਿਆਣੇ ਦੇ, ਸਰਦਾਰ ਪਰਮਪਾਲ ਸਿੰਘ ਸੱਭਰਵਾਂ ਹੈ, ਪ੍ਰਦੀਪ ਵਲਟੋਹਾ ਹੈ, ਤੇ ਅਸੀਂ ਸਾਰਿਆਂ ਨੇ ਮਿਲ ਕੇ ਇਹ ਸੋਚਿਆ ਕਿ ਵੀ ਕਿਉਂਕਿ ਆਪਦਾ ਪੰਜਾਬ ਦੇ ਉੱਤੇ ਹੈ ਔਰ ਪੰਜਾਬੀ ਸਾਰਿਆਂ ਨਾਲ ਖੜ੍ਹੇ ਹੈ, ਤੇ ਆਪਾਂ ਹੁਣ ਇਹਦਾ ਮੁਕਾਬਲਾ ਕਰਨਾ। ਤੇ ਜਦ ਅਸੀਂ ਸਰਵੇ ਸ਼ੁਰੂ ਕੀਤਾ, ਜਾਣ ਲੱਗੇ ਅੱਗੇ, ਤੇ ਜਦ ਅਸੀਂ ਅਲੱਗ-ਅਲੱਗ ਬੇੜੀਆਂ 'ਚ ਬਹਿ ਕੇ ਗਏ ਹਾਂ, ਲੋਕਾਂ ਦੇ ਘਰਾਂ ਨੂੰ ਦੇਖਿਆ, ਤੇ ਮੈਂ ਇੱਕ ਦਿਨ ਰਾਵੀ ਦੇ ਕੰਢੇ ਤੇ ਗਿਆ। ਉਹ ਭੈਣ ਸਾਡੀ ਇੱਥੇ ਆਈ ਹੋਈ ਸੀ, ਅੱਜ ਉਹਨੀ ਚਲੀ ਗਈ ਹੈ। ਤੇ ਉੱਥੇ ਇੱਕ ਔਰਤ ਜਿਹੜੀ ਸੀਗੀ, ਗੈਰ ਮੁਸਲਿਮ ਧਰਮ ਨਾਲ ਸੰਬੰਧ ਰੱਖਦੀ ਹੈ ਤੇ ਉਹਦੇ ਘਰ ਦੇ ਬਾਹਰ ਖੜ੍ਹੇ ਲੋਕੀ ਰੀਲਾਂ ਬਣਾ ਰਹੇ ਸੀ। ਅੱਜ ਕੱਲ੍ਹ ਚਲੋ ਇੱਕ ਟ੍ਰੈਂਡ ਹੈ, ਹਰ ਬੰਦਾ ਮੋਬਾਈਲ 'ਤੇ ਰੀਲ ਬਣਾਉਂਦਾ ਹੈ, ਲੇਕਿਨ ਉਹਦੇ ਅੰਦਰ ਇੱਕ ਤਕਲੀਫ ਸੀ ਤੇ ਮੈਨੂੰ ਮਹਿਸੂਸ ਹੋਇਆ ਕਿ ਬਈ ਇਹ ਜਿਹੜੀ ਔਰਤ ਹੈ, ਲੋਕੀ ਭਾਵੇਂ ਇਹਦੇ ਘਰ ਦੀ ਰੀਲਾਂ ਬਣਾ ਰਹੇ, ਟੁੱਟ ਗਿਆ ਹੈ, ਇਹਦੀਆਂ ਬਾਹਰ ਬਣੀਆਂ ਦੁਕਾਨਾਂ ਢਹਿ ਗਈਆਂ, ਇਹ 'ਚ ਰੇਤਾ ਭਰਿਆ ਹੋਇਆ ਹੈ, ਤੇ ਭਾਵੇਂ ਲੋਕਾਂ ਦੇ ਲਈ ਇਹ ਇੱਕ ਪਰਚਾਵੇ ਦਾ ਸਮਾਂ ਹੈ ਜਾਂ ਉਹ ਇਹਨੂੰ ਸੋਸ਼ਲ ਮੀਡੀਆ 'ਤੇ ਅੱਗੇ ਕਰਨਾ ਚਾਹੁੰਦੇ, ਲੇਕਿਨ ਉਹਦੇ ਅੱਖਾਂ 'ਚ ਜਿਹੜੀ ਤਕਲੀਫ ਸੀ ਤੇ ਉਹਨੂੰ ਅਸੀਂ ਦਿਲ ਦੇ ਨਾਲ ਮਹਿਸੂਸ ਕੀਤਾ। ਤੇ ਫਿਰ ਮੈਂ ਆ ਕੇ ਸਾਡੇ ਟਰਸਟ ਨੂੰ, ਕਿਉਂਕਿ ਇੰਨੇ ਸਾਰੇ ਮੁਸਲਮਾਨ ਭਰਾ ਉਹ ਇੰਨੀ ਮੁਹੱਬਤ ਨਿਛਾਵਰ ਕਰ ਰਹੇ, ਰੋਜ਼ ਸਵੇਰੇ ਸ਼ਾਮ ਆ ਕੇ ਪੁੱਛ ਰਹੇ, ਦੱਸੋ ਹੋਰ ਕੀ ਚਾਹੀਦਾ। ਤੇ ਮੈਂ ਉਹਨਾਂ ਨੂੰ ਕਿਹਾ ਕਿ ਇਕੱਲਾ ਰਾਸ਼ਨ ਵੰਡਣ ਦੇ ਨਾਲ ਹੁਣ ਕੰਮ ਹੋਣ ਵਾਲਾ ਨਹੀਂ ਹੈ, ਰਾਸ਼ਨ ਬਹੁਤ ਆ ਗਿਆ, ਹੁਣ ਐਸੇ ਪਰਿਵਾਰ ਚੁਣੋ ਜਿਹੜੇ ਬਹੁਤ ਜ਼ਿਆਦਾ ਗਰੀਬ ਨੇ। ਐਸੀ ਗੱਲ ਨਹੀਂ, ਪੰਜਾਬ ਬਹੁਤ ਤਕੜਾ ਹੈ, ਜ਼ਿਆਦਾਤਰ ਸਾਡੇ ਲੋਕ ਜਿਹੜੇ ਨੇ ਉਹ ਆਪ ਹੀ ਚੱਲ ਰਹੇ ਨੇ ਅੱਗੇ, ਲੇਕਿਨ ਹਰ ਜਗ੍ਹਾ 2, 4, 5 ਪਰਿਵਾਰ ਐਸੇ ਜਿਹੜੇ ਗਰੀਬੀ ਰੇਖਾ ਤੋਂ ਬਹੁਤ ਥੱਲੇ ਨੇ। ਅਸੀਂ ਕਿਹਾ ਉਹ ਪਰਿਵਾਰ ਲੱਭੋ ਜਿਨ੍ਹਾਂ ਦਾ ਇਸ ਪਾਣੀ ਨੇ ਸਭ ਕੁਝ ਖਤਮ ਕਰ ਦਿੱਤਾ। ਤੇ ਅਸੀਂ ਕੱਲ੍ਹ ਤੱਕ ਐਸੇ 37 ਪਰਿਵਾਰ ਲੱਭ ਲਏ। ਸਾਡੀ ਟੀਮ ਮੁਸਤਕੀਮ ਬਾਈ ਔਰ ਸੰਨੀ, ਸਾਡਾ ਮਾਈਕਲ ਸਿੰਘ ਤੇ ਸਾਡਾ ਇੱਕ ਵੀਰ ਆ ਸਾਹਮਣੇ ਖੜ੍ਹਾ ਸੋਨੂ ਜੀ, ਅਸੀਂ ਇਹਨੂੰ ਪਿਆਰ ਨਾਲ ਪੰਡਤ ਕਹਿੰਦੇ ਹਾਂ। ਤੇ ਇਹਨਾਂ ਤਿੰਨਾਂ ਨੂੰ ਅਸੀਂ ਭੇਜਿਆ ਕਿ ਵੀ ਚਲੋ ਲੱਭੋ। ਤੇ ਜਿੱਥੇ ਜਿੱਥੇ ਮੈਂ ਗਿਆ, ਮੈਂ ਵੀ ਦੱਸਿਆ ਕਿ ਉੱਥੇ ਉੱਥੇ ਗਏ ਸੀ, ਇੱਦਾਂ ਇੱਦਾਂ ਸੀਗਾ। ਤੇ ਜਾ ਕੇ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ, ਜਾ ਕੇ ਪੁੱਛਿਆ ਵੀ ਇਹ ਕਿਹਦਾ ਘਰ ਹੈ। ਜਦ ਇਹ ਪਤਾ ਲੱਗ ਗਿਆ ਕਿ ਇਸ ਬੰਦੇ ਦਾ ਘਰ ਹੈ ਤੇ ਲੰਬੇ ਚੌੜੇ ਝਗੜੇ 'ਚ ਨਹੀਂ ਪਏ, ਉਹਨਾਂ ਨੂੰ ਬੇਨਤੀ ਕੀਤੀ ਕਿ ਆਪਣਾ ਆਧਾਰ ਕਾਰਡ ਤੇ ਬੈਂਕ ਖਾਤਾ ਦਿਓ, ਅਸੀਂ ਤੁਹਾਨੂੰ ਫੌਰੀ ਤੌਰ 'ਤੇ ਜੋ ਮਦਦ ਸਾਡੀ ਕੌਮ ਨੇ ਸਾਨੂੰ ਦਿੱਤੀ ਹੈ। ਲੋਕੀ ਤਾਂ ਬਹੁਤ ਸਾਰੀ ਸੁਸਾਇਟੀਆਂ ਹੁੰਦੀਆਂ ਪੂਰੇ ਦੇਸ਼ 'ਚ ਆਪਦਾ ਆਉਂਦੀ ਹੈ, ਅਕਸਰ ਲੋਕ ਜਦੋਂ ਫੰਡਿੰਗ ਕਰਦੇ ਤੇ ਜਦੋਂ ਪੈਸੇ ਦੇਣ ਦੀ ਗੱਲ ਆਉਂਦੀ ਹੈ ਤੇ ਸੁਸਾਇਟੀਆਂ ਕਹਿੰਦੀਆਂ ਕਿ ਆਹ ਕਾਗਜ਼ ਲਿਆਓ, ਉਹ ਕਾਗਜ਼ ਲਿਆਓ, ਤੇ ਉਹਨੂੰ ਲੰਬਾ ਸਮਾਂ ਗੁਜ਼ਰ ਜਾਂਦਾ। ਤੇ ਮੈਂ ਆਪਣੇ ਦੋਸਤਾਂ ਨੂੰ ਕਿਹਾ ਕਿ ਅਗਰ ਟਾਈਮ 'ਤੇ ਮਦਦ ਨਾ ਕੀਤੀ ਗਈ ਤੇ ਫਿਰ ਉਸ ਮਦਦ ਦਾ ਕੋਈ ਫਾਇਦਾ ਨਹੀਂ ਹੈ। ਤੇ ਇਸ ਲਈ ਉਹ ਸਾਰੇ ਪਰਿਵਾਰ ਚੁਣ ਲਏ। 50 ਲੱਖ ਰੁਪਈਆ ਤੁਹਾਡੇ ਵਰਗੇ ਦੋਸਤਾਂ ਨੇ ਸਾਡੇ ਟਰਸਟ ਨੂੰ ਦਿੱਤਾ ਸੀ, ਉਹ ਚੱਕ ਕੇ 50 ਲੱਖ ਰੁਪਈਆ ਅੱਜ ਜ਼ਰੂਰਤਮੰਦਾਂ ਦੇ ਵਿੱਚ ਵੰਡ ਦਿੱਤਾ ਗਿਆ ਜੀ।
ਤੁਸੀਂ ਇੱਕ ਗੱਲ ਕਹੀ ਵੀ ਪੰਜਾਬ ਨੂੰ ਕਿਹਾ ਜਾਂਦਾ ਵੀ ਹੜ੍ਹ ਪ੍ਰਭਾਵਿਤ ਹੈ, ਇਹ ਪ੍ਰਭਾਵਿਤ ਨਹੀਂ ਹੈ, ਇਹ ਹੜ੍ਹਾਂ ਨਾਲ ਲੜ ਰਿਹਾ।
ਜੀ ਹੜ੍ਹ ਪ੍ਰਭਾਵਿਤ ਨਹੀਂ ਹੈ, ਮੈਂ ਬਾਰ-ਬਾਰ ਇਹ ਗੱਲ ਹਰ ਜਗ੍ਹਾ ਕਹਿ ਰਿਹਾ, ਪੰਜਾਬ ਹੜ੍ਹ ਪ੍ਰਭਾਵਿਤ ਨਹੀਂ ਹੈ, ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰ ਰਿਹਾ। 2019 'ਚ ਵੀ ਕੀਤਾ, 2022 'ਚ ਵੀ ਕੀਤਾ, ਜਦੋਂ ਦਰਿਆਏ ਬਿਆਸ ਨੂੰ ਨੱਕਾ ਲਾਇਆ, ਉਦੋਂ ਅਫਸਰ ਤਾਂ ਉੱਥੇ ਖੜ੍ਹੇ ਕਹਿੰਦੇ ਸੀ ਵੀ ਇਹ 400 ਦਿਨ ਦਾ ਕੰਮ ਆ, ਤੇ ਪੰਜਾਬੀਆਂ ਨੇ, ਜੱਟਾਂ ਨੇ, ਸਾਡੇ ਪੰਜਾਬ ਦੀ ਸਾਰੀਆਂ ਕੌਮਾਂ ਨੇ ਉੱਥੇ ਧੂਲ ਪੜਤੀ, ਦਰਿਆ ਨੂੰ ਹੀ ਨੱਕਾ ਲਾ ਦਿੱਤਾ 28 ਦਿਨਾਂ 'ਚ ਸੰਤ ਸੀਚੇਵਾਲ ਜੀ ਦੀ ਰਹਿਨੁਮਾਈ 'ਚ। ਅਗਰ ਤੁਸੀਂ ਕਦੀ ਜਾਓਗੇ, ਹਜੇ ਵੀ ਉਹ ਨੱਕਾ ਚੰਗੀ ਤਰ੍ਹਾਂ ਬੰਦ ਹੈ, ਯਾਨੀ ਜਿੱਥੇ ਜਿੱਥੇ ਬੰਦ ਕੀਤਾ ਸੀ ਉੱਧਰੋਂ ਨਹੀਂ ਆਇਆ ਪਾਣੀ, ਐਤਕੀ ਨਵੇਂ ਪਾਸਿਓਂ ਆਇਆ। ਤੇ ਕਹਿਣ ਦਾ ਮਤਲਬ ਹੈ ਪੰਜਾਬੀ ਕਦੀ ਡਰਦੇ ਨਹੀਂ ਆ। ਪੰਜਾਬੀਆਂ ਦੀ ਰਿਵਾਇਤ 'ਚ ਇਹ ਗੱਲ ਸ਼ਾਮਲ ਹੈ ਕਿ ਜਦ ਕਿ ਅਸੀਂ ਆਪਦਾ ਦਾ, ਦੁਸ਼ਮਣ ਦਾ ਅਸੀਂ ਮੁਕਾਬਲਾ ਕਰਦੇ ਹਾਂ ਤੇ ਫਿਰ ਅਸੀਂ ਆਪਣੀ ਧਰਮ, ਜ਼ਾਤ ਔਰ ਬਰਾਦਰੀ ਨਹੀਂ ਦੇਖਦੇ।
ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਸੀ ਤੇ ਨਬੀ ਖਾਂ ਗਨੀ ਖਾਨ ਨੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਮੋਢੇ ਚੱਕਿਆ। ਪੀਰ ਬੁੱਧੂ ਸ਼ਾਹ ਨੇ ਆਪਣੇ ਬੇਟੇ ਉਹਨਾਂ ਲਈ ਕੁਰਬਾਨ ਕੀਤੇ ਤੇ ਦੀਵਾਨ ਟੋਡਰਮਲ ਨੇ ਆਪਣਾ ਸਾਰਾ ਸਰਮਾਇਆ ਖਰਚ ਕਰਕੇ ਸਾਹਿਬਜ਼ਾਦਿਆਂ ਦੇ ਲਈ ਕੁਰਬਾਨੀ ਪੇਸ਼ ਕੀਤੀ। ਤੇ ਮੁਸਲਮਾਨ ਹੋਣ ਤੇ ਭਾਵੇਂ ਹਿੰਦੂ ਹੋਣ, ਪੰਥ ਦੇ ਨਾਲ ਹਮੇਸ਼ਾ ਇਹਨਾਂ ਦੋਨਾਂ ਕੌਮਾਂ ਨੇ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਲੋਕਾਂ ਦਾ ਸਾਥ ਦਿੱਤਾ ਹੈ ਜੀ।
ਇਹ ਗੱਲ ਕੀ ਉੱਥੇ ਵੀਡੀਓਜ਼ ਬਣ ਰਹੀਆਂ ਸੀ, ਰੀਲਸ ਬਣ ਰਹੀਆਂ ਸੀ, ਅਸੀਂ ਵੀ ਦੇਖ ਰਹੇ ਹਾਂ ਵੀ ਬੜਿਆਂ ਲਈ ਨਾ ਇਹ ਰੀਲਸ ਜਿਹੜੀਆਂ ਹੋ ਗਈਆਂ ਜਾਂ ਸੋਸ਼ਲ ਮੀਡੀਆ ਤੇ ਇਹ ਵੀਡੀਓਜ਼ ਪਾਉਣਾ, ਚਲੋ ਮੈਂ ਕਹਿੰਦਾ ਬੜੇ ਲੋਕ ਸੇਵਾ ਵੀ ਕਰ ਰਹੇ ਆ, ਚੰਗਾ ਵੀ ਕਰ ਰਹੇ ਆ, ਪਰ ਲੋਕਾਂ ਨੇ ਇਸ ਨੂੰ ਐਂਟਰਟੇਨਮੈਂਟ ਦਾ ਸੋਰਸ ਬਣਾ ਲਿਆ। ਮੈਂ ਵੀ ਗੱਲ ਦੇਖੀ ਹੈ, ਮੈਂ ਸਿੱਧਾ ਕਹਿ ਦਿੰਦਾ ਹੁੰਦਾ ਵੀ ਮੈਂ ਕਈ NGOs ਤਾਂ ਦੇਖਿਆ ਵੀ ਨਹੀਂ ਸੀਗੀਆਂ ਜਿਹੜੀਆਂ ਇਸ ਟਾਈਮ ਬਣ ਗਈਆਂ ਹੋਈਆਂ, ਜਿਨ੍ਹਾਂ ਦੇ ਅਜਨਾਲਾ ਮੈਂ ਜਾਂਦਾ, ਅਜਨਾਲਾ ਪਿੱਛੇ ਹੀ ਉਹਨਾਂ ਦੇ ਟੈਂਟ ਲੱਗੇ ਹੁੰਦੇ ਆ, ਅੰਦਰ ਜਾ ਕੇ ਨਹੀਂ ਲੱਗੇ ਹੋਏ, ਪਿੱਛੇ ਉਹਨਾਂ ਦੇ ਟੈਂਟ ਲੱਗੇ ਹੋਏ ਆ ਉੱਥੇ।
ਤੇ ਫਿਰ ਇਹ ਉਹੀਓ NGO ਹੈ ਜਿਹੜੇ ਬਾਰ-ਬਾਰ ਫੇਸਬੁੱਕ ਤੇ ਪਾਉਂਦੇ ਕਿ ਹੁਣ ਪੰਜਾਬ ਨੂੰ ਮਦਦ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਮੇਨ ਪੁਆਇੰਟ ਤੱਕ ਗਏ ਨਹੀਂ।
ਇਹ ਅੱਗੇ ਇਹ
ਇਹ ਤਾਂ ਪਿੱਛੇ ਨੇ ਆਪਣੀਆਂ ਦੋ ਫੋਟੋਆਂ ਖਿਚਵਾਈਆਂ, ਆ ਗਏ, ਤੇ ਇਹ ਤਾਂ ਉੱਥੇ ਤੱਕ ਪਹੁੰਚੇ ਨਹੀਂ ਜਿੱਥੇ ਜ਼ਰੂਰਤ ਹੈ। ਇਹ ਉਹਨਾਂ ਪਾਣੀਆਂ 'ਚ ਹੀ ਨਹੀਂ ਉਤਰੇ, ਇਹਨਾਂ ਨੇ ਉਸ ਤਕਲੀਫ ਨੂੰ ਮਹਿਸੂਸ ਹੀ ਨਹੀਂ ਕੀਤਾ, ਇਹਨਾਂ ਨੇ ਏਸੀ ਕਮਰੇ ਹੀ ਨਹੀਂ ਛੱਡੇ। ਇਹ ਤਾਂ ਗਏ ਬਸ ਚਾਰ ਪੰਜ ਬੰਦੇ ਲਿੱਤੇ ਤੇ ਥੋੜ੍ਹੀ ਜਿਹੀ ਫੋਟੋ ਖਿਚਾਈ, ਆ ਗਏ। ਕੌਣ ਕਹਿੰਦਾ ਕਿ ਪੰਜਾਬ ਨੂੰ ਅਜੇ ਜ਼ਰੂਰਤ ਨਹੀਂ ਹੈ? ਆਉਣ ਵਾਲੇ 4 ਮਹੀਨੇ ਜਦ ਪਾਣੀ ਉਤਰੂਗਾ ਤਾਂ ਜਿਹੜਾ ਰੇਤਾ ਭਰ ਗਿਆ ਉਹ ਕਿਹਨੇ ਹਟਾਉਣਾ? ਆ ਜਿਹੜੇ ਟਿਊਬਵੈੱਲਾਂ 'ਚ ਗਾਰਾ ਚਲਾ ਗਿਆ, ਜਿਹੜੀਆਂ ਮੋਟਰਾਂ ਫੁੱਕ ਗਈਆਂ, ਉਹ ਕਿਹਨੇ ਨਵੀਆਂ ਪਵਾਉਣੀਆਂ? ਗਰੀਬ ਜ਼ਿਮੀਂਦਾਰ ਨੂੰ ਬੀਜ ਕਿਹਨੇ ਲਿਆ ਕੇ ਦੇਣਾ? ਇੰਨਾ ਡੀਜ਼ਲ ਕਿੱਥੋਂ ਲਿਆਉਣਾ ਜਿਹਦੇ ਨਾਲ ਰੇਤੇ ਨੂੰ ਖਿੱਚ ਕੇ ਅਸੀਂ ਸਾਈਡ 'ਤੇ ਕਰ ਦਈਏ? ਡੰਗਰ ਜਿਹੜੇ ਮਰੇ ਪਏ ਆ ਜਗ੍ਹਾ ਜਗ੍ਹਾ, ਕਿਤੇ ਤੁਸੀਂ ਦੇਖੋ ਮੱਝਾਂ ਮਰੀਆਂ ਪਈਆਂ, ਆਮ ਜਿਹੜੇ ਸਟਰੀਟ ਡੌਗ ਸੀ ਉਹ ਪਾਣੀ ਦੇ ਨਾਲ ਮਰ ਗਏ, ਬਹੁਤ ਸਾਰੀਆਂ ਬਿੱਲੀਆਂ। ਅਸੀਂ ਗਏ ਕਿਉਂਕਿ ਉਹਨਾਂ ਨੂੰ JBC ਨਾਲ ਚੱਕ ਕੇ ਦੱਬਣਾ ਉਹ ਕਿਹਨੇ ਕਰਨਾ? ਕਿਉਂਕਿ ਅਗਰ ਉਹ ਪਏ ਰਹਿਣਗੇ ਬਿਮਾਰੀ ਫੈਲਾਊਗੀ। ਉਸ ਤੋਂ ਬਾਅਦ ਜਿਹੜੇ ਜਾਨਵਰ ਪਾਣੀ ਨਾਲ ਬਿਮਾਰ ਹੋ ਗਏ ਉਹਨਾਂ ਦੀ ਸੇਵਾ ਕਿਹਨੇ ਕਰਨੀ? ਅਸੀਂ ਇਸ ਹੱਦ ਤੱਕ ਮੁਕਾਬਲਾ ਕਰ ਰਹੇ ਹਾਂ ਪੰਜਾਬ ਦੇ ਲੋਕ। ਇਹ ਲੋਕੀ ਮੈਨੂੰ ਇੱਕ ਪਰਸੋਂ ਇੱਕ ਯੂਟਿਊਬਰ ਸੀ, ਬੇਵਕੂਫ ਸੀ ਬਿਲਕੁਲ, ਮੇਰੇ ਕੋਲ ਵੀਡੀਓ ਲਾਇਆ, ਕਹਿੰਦਾ ਦੇਖੋ ਜੀ 10,000 ਪਾਣੀ ਦੀ ਬੋਤਲਾਂ ਤੁਹਾਡੀਆਂ ਰੁਲ ਰਹੀਆਂ। ਉਹ ਮੈਂ ਕਿਹਾ ਬੇਵਕੂਫ ਭਾਈ, ਇਹ ਰੁਲ ਨਹੀਂ ਰਹੀਆਂ। ਸਾਡੀ ਜਿਹੜੀ ਬੇੜੀ ਰੋਜ਼ ਜਾਂਦੀ ਹੈ ਉਹ ਸਿਰਫ ਅੰਦਰ ਜਿਹੜਾ ਮਕਾਨ 'ਚ 2-3 ਬੰਦੇ ਬੈਠੇ ਸਿਰਫ ਉਹਨੂੰ ਪਾਣੀ ਨਹੀਂ ਪੀਣ ਲਈ ਦੇ ਰਹੇ, 2 ਕੈਰਟ ਉੱਥੇ ਮੱਝਾਂ ਨੂੰ ਵੀ ਪੀਣ ਲਈ ਦੇ ਰਹੇ ਹੈ, ਕਿਉਂਕਿ ਨਲਕੇ ਦਾ ਪਾਣੀ ਗੰਦਾ ਹੈ, ਟਿਊਬਵੈੱਲ 'ਚੋਂ ਪਾਣੀ ਗਾਰੇ ਵਾਲਾ ਨਿਕਲਦਾ ਪਿਆ ਤੇ ਨਾਦਾਨਾਂ ਲਈ ਤਾਂ ਪੁਲ 'ਤੇ ਢੇਰ ਲੱਗਾ ਹੋਇਆ, ਤੇ ਜਿਨ੍ਹਾਂ ਨੇ ਸੇਵਾ ਕਰਨੀ ਹੈ ਉਹਨਾਂ ਨੂੰ ਪਤਾ ਹੈ ਸਾਡੀ ਰਸਦ ਹੈ, ਅਸੀਂ ਇਸ ਰਸਦ ਦੇ ਨਾਲ ਅੱਗੇ ਜਿਹੜਾ ਹੈ ਉਹ ਮੁਕਾਬਲਾ ਕਰਨਾ।
ਮੈਡੀਕਲ ਸਹੂਲਤਾਂ ਦੀ ਵੀ ਇਸ ਸਮੇਂ ਬਹੁਤ ਜ਼ਰੂਰਤ ਹੈ। ਮੈਂ ਤਾਂ ਇਹ ਤੁਹਾਨੂੰ ਸਵਾਲ ਪੁੱਛ ਰਿਹਾ ਕਿਉਂਕਿ ਉਹ ਤੁਸੀਂ ਕਰ ਰਹੇ ਹੋ ਵੀ ਉੱਥੇ ਡਾਕਟਰ ਸਪੈਸ਼ਲੀ ਗਏ ਹੋਏ ਆ।
ਅਸੀਂ ਲੁਧਿਆਣਾ ਜਾਮਾ ਮਸਜਿਦ, ਹਾਂ ਅਸੀਂ ਲੁਧਿਆਣਾ ਜਾਮਾ ਮਸਜਿਦ ਵੱਲੋਂ ਹੁਣ ਤੱਕ 10 ਲੱਖ ਰੁਪਏ ਦੀਆਂ ਦਵਾਈਆਂ ਭੇਜੀਆਂ ਔਰ ਸਾਡੀ ਅਲੱਗ-ਅਲੱਗ ਮੁਸਲਮਾਨ ਡਾਕਟਰਸ ਆਏ ਸੀ ਸਾਡੇ ਕੋਲ ਦਿੱਲੀ ਤੋਂ, ਨੋਇਡਾ ਤੋਂ ਔਰ ਕੁਛ ਯੂਪੀ ਤੋਂ, ਉਹਨਾਂ ਦੀ ਟੀਮਾਂ ਬਣਾ ਕੇ ਰਹਿਰਾਸ ਸੇਵਾ ਸੁਸਾਇਟੀ ਦੇ ਜ਼ਰੀਏ ਉਹਨਾਂ ਨੂੰ ਫੀਲਡ ਦੇ ਵਿੱਚ ਭੇਜਿਆ। ਲਗਾਤਾਰ ਉਹ ਕੰਮ ਕਰ ਰਹੇ ਔਰ ਸਿਰਫ ਅਸੀਂ ਇਨਸਾਨਾਂ ਦੀ ਦਵਾਈ ਨਹੀਂ ਬਲਕਿ ਜਾਨਵਰਾਂ ਦੀ ਦਵਾਈ ਵੀ, ਕੱਲ੍ਹ ਵੀ ਇੱਕ ਵੱਡੀ ਖੇਪ ਵੀ ਜਾਨਵਰਾਂ ਦੀ ਦੁਬਾਰਾ ਦਵਾਈ ਦੀ ਉਹ ਅਲੱਗ-ਅਲੱਗ ਬੇਸ ਕੈਂਪ 'ਤੇ ਭੇਜਦੇ ਪਏ।
ਪੰਜਾਬੀ, ਅੰਤ 'ਚ ਮੈਂ ਇਹੀ ਕਹਾਂਗਾ, ਪੰਜਾਬੀਆਂ ਨੂੰ ਬਦਨਾਮ ਕਰਨ ਦੀ ਬੜੀ ਕੋਸ਼ਿਸ਼ ਕੀਤੀ ਜਾਂਦੀ, ਕਦੇ ਉੜਤਾ ਪੰਜਾਬ ਕਹਿ ਦਿੰਦੇ ਆ, ਕਦੇ ਕਹਿ ਦਿੰਦੇ ਆ ਵੀ ਇਹਨਾਂ ਦੇ ਨੌਜਵਾਨ ਤਾਂ ਨਸ਼ਿਆਂ 'ਚ ਨੇ।
ਤੁਸੀਂ ਆਪ ਹੀ ਕਿਹਾ ਵੀ ਇਹ ਤਾਂ ਦਰਿਆ ਦੇ ਰੁੱਖ, ਇਹ ਜਿਹੜੇ ਦਰਿਆ ਦੇ ਵਹਾਅ ਮੋੜ ਦਿੰਦੇ ਆ, ਰੁੱਖ ਮੋੜ ਦਿੰਦੇ ਆ, ਤੇ ਨਸ਼ੇ ਕਰਨ ਵਾਲੇ ਇਹ ਕੰਮ ਤਾਂ ਨਹੀਂ ਕਰ ਸਕਦੇ।
ਦੇਖੋ, ਪੰਜਾਬੀ ਜਿਹੜੇ ਨੇ ਉਹ ਬੜੀ ਜੁਰਤਮੰਦ ਕੌਮ ਹੈ। ਸਾਡੇ ਵੱਡੇ ਭਰਾ ਨੇ ਸਿੱਖ, ਭਾਵੇਂ ਹਿੰਦੂ ਭਰਾ ਨੇ ਔਰ ਹੋਰ ਜਿੰਨੇ ਘੱਟ ਗਿਣਤੀਆਂ ਨੇ, ਇਹਨਾਂ ਨੇ ਹਮੇਸ਼ਾ ਇੱਕ ਦੂਸਰੇ ਦੇ ਨਾਲ ਕਦੀ ਕੋਈ ਫਰਕ ਨਹੀਂ ਕੀਤਾ, ਮੁਹੱਬਤਾਂ ਵਾਂਗੂੰ ਇੱਕ ਦੂਸਰੇ ਨੂੰ ਰੱਖਿਆ ਹੈ। ਔਰ ਅੱਜ ਜਿਨ੍ਹਾਂ ਨੂੰ ਕੱਲ੍ਹ ਤੱਕ ਤੁਸੀਂ ਕਹਿੰਦੇ ਸੀ ਨਸ਼ੇੜੀ ਨੇ, ਅੱਜ ਉਹੀਓ ਨਸ਼ੇੜੀ ਆਪਣੇ ਟਰੈਕਟਰ ਚੱਕੀ, ਆਪਣੀ ਟਰਾਲੀਆਂ ਚੱਕੀ, ਆਪਣੇ ਮੋਢਿਆਂ ਤੇ ਤੋਲੇ ਚੱਕੀ ਹੋਈ ਜਾ ਰਹੀ ਹੈ। ਔਰ ਹਰੇਕ ਬੰਦੇ ਨੂੰ, ਔਰ ਪੰਜਾਬੀਆਂ ਨੇ ਸੇਵਾ ਦਾ ਵੀ, ਅਗਰ ਪਾਣੀ ਦਾ ਹੜ੍ਹ ਆਇਆ ਨਾ ਤੇ ਸੇਵਾ ਦਾ ਵੀ ਹੜ੍ਹ ਲਿਆਤਾ ਹੈ। ਹੋਰ ਕਿਸੇ ਸੂਬੇ 'ਚ ਜਦੋਂ ਆਪਦਾ ਆਉਂਦੀ ਹੈ, ਮੈਂ ਕਹਿਣਾ ਨਹੀਂ ਚਾਹੁੰਦਾ ਲੇਕਿਨ ਮਿਸਾਲ ਦੇਣਾ ਚਾਹੁੰਦਾ, ਅਗਰ ਕਿਤੇ ਹੋਰ ਆਪਦਾ ਆਉਂਦੀ ਹੈ ਨਾ ਤੇ 5 ਰੁਪਏ 10 ਰੁਪਏ ਵਾਲੀ ਪਾਣੀ ਦੀ ਬੋਤਲ 250 ਦੀ ਹੋ ਜਾਂਦੀ ਹੈ। ਸਾਡੇ ਸੂਬੇ 'ਚ ਜਦੋਂ ਆਪਦਾ ਆਉਂਦੀ ਹੈ ਨਾ ਤੇ 20 ਰੁਪਏ ਵਾਲੀ ਵਧੀਆ ਬੋਤਲ ਜਿਹੜੀ ਹੈ ਉਹ ਫ੍ਰੀ ਦਿੱਤੀ ਜਾਂਦੀ ਹੈ। ਇਹਨੂੰ ਹੀ ਪੰਜਾਬ ਕਹਿੰਦੇ ਹਾਂ ਅਸੀਂ।
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਆ ਵਾ ਵੀ 50 ਲੱਖ ਰੁਪਏ ਹੁਣੇ ਇਹਨਾਂ ਨੇ ਜਿਹੜੇ ਆ ਉਹ ਰਿਲੀਜ਼ ਕੀਤੇ ਆ ਅਤੇ ਜਿਨ੍ਹਾਂ ਨੂੰ ਜ਼ਰੂਰਤ ਸੀ ਉਹਨਾਂ ਨੂੰ ਇੱਥੇ ਬੁਲਾ ਕੇ ਚੈੱਕ ਵੰਡੇ ਗਏ ਆ। ਸਭ ਤੋਂ ਵੱਡੀ ਗੱਲ ਆ ਵੀ ਜਦੋਂ ਜ਼ਰੂਰਤ ਆ ਉਸ ਸਮੇਂ ਮਦਦ ਕੀਤੀ ਗਈ ਹੈ, ਕਿਉਂਕਿ ਜਿੱਥੇ ਅਸੀਂ ਮੁੜ ਵਸੇਵੇ ਦੀ ਗੱਲ ਕਰ ਰਹੇ ਸੀ ਤਾਂ ਮੁੜ ਵਸੇਵੇ ਦੀ ਇਹਨਾਂ ਨੇ ਸ਼ੁਰੂਆਤ ਕਰਤੀ ਆ ਤੇ ਇਹ ਨਹੀਂ ਵੀ 50 ਲੱਖ ਦੇਤਾ ਤੇ ਗੱਲ ਖਤਮ ਹੋ ਗਈ। ਇਹ ਗੱਲ ਕਹੀ ਆ ਵੀ ਸਾਡੀ ਸੇਵਾ ਜਿਹੜੀ ਆ ਉਹ ਜਾਰੀ ਰਹੇਗੀ, ਜਾਰੀ ਰਹੇਗੀ ਜਦੋਂ ਤੱਕ ਪੰਜਾਬ ਦਾ ਮੁੜ ਵਸੇਵਾ ਜਿਹੜਾ ਨਹੀਂ ਹੁੰਦਾ। ਤਾਂ ਇਸ ਸਮੇਂ ਸਭ ਤੋਂ ਵੱਡੀ ਗੱਲ ਹੈ, ਜਿਨ੍ਹਾਂ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪੰਜਾਬ ਦੇ ਵਿੱਚ, ਹਿੰਦੂ, ਸਿੱਖ ਜਾਂ ਮੁਸਲਿਮ ਦੀ ਏਕਤਾ ਜਿਹੜੀ ਆ ਉਹ ਹਮੇਸ਼ਾ ਕਾਇਮ ਰਹੇਗੀ। ਜੇ ਇਹਨਾਂ ਨੂੰ ਅਲੱਗ ਕਰਨ ਦੀ ਜਿੰਨੀ ਮਰਜ਼ੀ ਸੋਸ਼ਲ ਮੀਡੀਆ ਤੇ ਤੁਸੀਂ ਕੋਸ਼ਿਸ਼ ਕਰ ਲਓ, ਇਹ ਇੱਕ ਦੂਜੇ ਦੇ ਨਾਲ ਖੜੇ ਜ਼ਰੂਰ ਮਿਲਣਗੇ। ਸੋ ਇਸੇ ਤਰੀਕੇ ਨਾਲ ਹੜ੍ਹਾਂ ਦੀ ਜੋ ਗਰਾਊਂਡ ਰਿਐਲਿਟੀ ਹੈ ਉਹ ਅਸੀਂ ਤੁਹਾਡੇ ਨਾਲ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਕਰਦਾ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਅਸੀਂ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ ਹਾਂ ਤੇ ਅੱਜ ਸਾਡੇ ਮਰਹੂਮ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਸਾਨੀ ਲੁਧਿਆਣਵੀ ਸਾਹਿਬ ਦੀ ਇੰਤਕਾਲ ਨੂੰ 4 ਸਾਲ ਮੁਕੰਮਲ ਹੋਏ ਨੇ। ਉੱਧਰੋਂ ਪੰਜਾਬ ਜਿਹੜਾ ਹੈ ਉਹ ਹੜ੍ਹ ਦਾ ਮੁਕਾਬਲਾ ਕਰ ਰਿਹਾ ਸੀ। ਅਸੀਂ ਇੱਕ ਅਪੀਲ ਜਾਰੀ ਕੀਤੀ ਸੀ ਪੂਰੇ ਦੇਸ਼ ਦੇ ਮੁਸਲਮਾਨਾਂ ਦੇ ਨਾਮ ਕਿ ਐਤਕੀ ਜਿਹੜਾ 12 ਰਬੀਉਲ ਅਵਲ ਦਾ ਦਿਨ ਗਿਆ ਹੈ, ਈਦ ਮਿਲਾਦੁਨ ਨਬੀ, ਕਿ ਉਹ ਨਾ ਮਨਾ ਕੇ ਅਸੀਂ ਆਪਣੇ ਭਰਾਵਾਂ ਦਾ ਸਾਥ ਦਈਏ। ਤੇ ਬੜੀ ਖੁਸ਼ੀ ਹੈ ਕਿ ਪੂਰੇ ਦੇਸ਼ ਤੋਂ ਵੱਡੀ ਗਿਣਤੀ 'ਚ ਮੁਸਲਮਾਨ ਪੰਜਾਬ ਪਹੁੰਚੇ ਤੇ ਉਹਨਾਂ ਨੇ ਸਾਡਾ ਸਾਥ ਜਿਹੜਾ ਹੈ ਉਹ ਦਿੱਤਾ ਹੈ। ਤੇ ਇਸੀ ਸਾਥ ਨੂੰ ਦੋ ਕਦਮ ਅੱਗੇ ਵਧਾਉਂਦੇ ਹੋਏ ਅਸੀਂ ਜਦ ਪੂਰੇ ਪੰਜਾਬ ਦਾ ਦੌਰਾ ਕੀਤਾ ਆਪ, ਤੇ ਬਹੁਤ ਸਾਰੀ ਜਗ੍ਹਾ ਇਹ ਗੱਲ ਮਹਿਸੂਸ ਕੀਤੀ ਕਿ ਰਾਸ਼ਨ ਤੋਂ ਇਲਾਵਾ ਬਹੁਤ ਸਾਰੇ ਪਰਿਵਾਰ ਐਸੇ ਨੇ ਜਿਨ੍ਹਾਂ ਦੀਆਂ ਛੱਤਾਂ ਗਿਰ ਗਈਆਂ ਨੇ, ਘਰ ਗਿਰ ਗਏ ਨੇ, ਪਾਣੀ ਨੇ ਉਹਨਾਂ ਦੀ ਬੁਨਿਆਦਾਂ ਨੂੰ ਮੁਤਾਸਰ ਕੀਤਾ ਹੈ ਤੇ ਉਹ ਟੈਂਟ ਲਾ ਕੇ ਜਾਂ ਤਿਰਪਾਲ ਲਾ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ।
ਤੇ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਇਹ ਕੀਤੀ ਕਿ ਉਹਨਾਂ ਪਰਿਵਾਰਾਂ ਨੂੰ ਚਿੰਨ੍ਹਿਤ ਕੀਤਾ ਇੱਕ ਛੋਟੀ ਜਿਹੀ ਵੈਰੀਫਿਕੇਸ਼ਨ ਦੇ ਜ਼ਰੀਏ। ਸਾਡੀ ਤਿੰਨ ਮੈਂਬਰੀ ਟੀਮ, ਜਿਹਦੇ 'ਚ ਮੁਸਤਕੀਮ ਸਾਹਿਬ ਤੇ ਮਾਈਕਲ ਸਿੰਘ ਜੀ ਤੇ ਸੋਨੂ ਵਰਮਾ ਜੀ, ਇਹਨਾਂ ਤਿੰਨਾਂ ਜਣਿਆਂ ਨੂੰ ਅਸੀਂ ਭੇਜਿਆ ਕਿ ਐਸੇ ਪਰਿਵਾਰਾਂ ਨੂੰ ਢੂੰਡੋ ਜਿਨ੍ਹਾਂ ਦੇ ਇੱਕ ਇੱਕ ਦੋ ਦੋ ਕਮਰਿਆਂ ਦੇ ਮਕਾਨ ਸੀਗੇ, ਤਾਂ ਕਿ ਅਸੀਂ ਜਿਹੜਾ ਮੁਸਲਮਾਨਾਂ ਨੇ ਸਾਡੇ ਨਾਲ ਮੁਹੱਬਤ ਕੀਤੀ ਹੈ, ਉਹਨਾਂ ਨੇ ਸਾਡਾ ਅਹਿਰਾਰ ਫਾਊਂਡੇਸ਼ਨ ਨੂੰ ਜੋ ਆਨਲਾਈਨ ਦਿੱਤਾ ਹੈ, ਅਸੀਂ ਉਹ ਆਪਣੇ ਕੋਲ ਦੇਰ ਤੱਕ ਰੱਖਣ ਦੀ ਬਜਾਏ ਫੌਰੀ ਤੌਰ ਤੇ ਉਹਨੂੰ ਰਿਲੀਜ਼ ਕਰੀਏ ਉਹਨਾਂ ਲੋਕਾਂ ਦੇ ਲਈ ਜਿਹੜੇ ਕਿਤੇ ਨਾ ਕਿਤੇ ਵਿਆਜ ਤੇ ਪੈਸੇ ਲੈ ਕੇ ਆਪਣੇ ਛੋਟੇ ਜਿਹੇ ਘਰ ਨੂੰ ਦਰੁਸਤ ਕਰਨਾ ਚਾਹੁੰਦੇ। ਕਿਉਂਕਿ ਅਸੀਂ ਇਹ ਸਮਝਦੇ ਸੀਗੇ ਕਿ ਅਗਰ ਇਹ ਬਹੁਤ ਹੀ ਜਿਹਨਾਂ ਦਾ ਇੱਕ ਇੱਕ ਕਮਰੇ ਦਾ ਘਰ ਹੈ, ਮਜ਼ਦੂਰ ਕਿਸਮ ਦੇ ਲੋਕ ਨੇ, ਇਹ ਅਗਰ ਵਿਆਜ ਵਾਲੇ ਪਾਸੇ ਜਾਣਗੇ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਬੜੀ ਦਿੱਕਤ ਆਏਗੀ। ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਿਰਫ 5 ਦਿਨ ਦੀ ਪ੍ਰੈਕਟਿਸ ਤੋਂ ਬਾਅਦ ਅੱਜ ਐਸੇ ਕਈ 35 ਤੋਂ 37 ਪਰਿਵਾਰ ਲੱਭ ਲਏ ਜਿਨ੍ਹਾਂ 'ਚ ਸਾਰੇ ਧਰਮਾਂ ਦੇ ਲੋਕ ਨੇ, ਔਰ ਉਹਨਾਂ ਨੂੰ ਜਿਨ੍ਹਾਂ ਦਾ ਜ਼ਿਆਦਾ ਨੁਕਸਾਨ ਹੋਇਆ 2-2 ਲੱਖ ਰੁਪਏ, ਜਿਨ੍ਹਾਂ ਦਾ ਥੋੜ੍ਹਾ ਹੋਇਆ ਉਹਨਾਂ ਨੂੰ 1-1 ਲੱਖ ਰੁਪਏ, ਟੋਟਲ 50 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਅੱਜ ਉਹਦੇ ਚੈੱਕ ਜਿਹੜੇ ਆ ਇਹਨਾਂ ਸਾਰੇ ਸਾਥੀਆਂ ਨੂੰ ਮੁਹੱਬਤ ਦੀ ਸ਼ਕਲ ਦੇ ਵਿੱਚ ਜਿਹੜੇ ਹੈ ਉਹ ਅਸੀਂ ਜਾਮਾ ਮਸਜਿਦ ਵਿਖੇ ਦੇ ਦਿੱਤੇ।
ਟੋਟਲ ਕ੍ਰਾਈਟੇਰੀਆ ਵੀ ਸੀਗਾ ਵੀ ਕਿਹੜੇ ਕ੍ਰਾਈਟੇਰੀਆ ਦੇ ਨਾਲ ਚੁਣੇ ਗਏ ਨੇ, ਮਤਲਬ ਉਹਨਾਂ ਦਾ ਡੈਮੇਜ ਅਸੈਸਮੈਂਟ ਕਿਸ
ਕ੍ਰਾਈਟੇਰੀਆ ਅਸੈਸਮੈਂਟ ਦੇਖੋ, ਇੱਕ ਤਾਂ ਜਿਹੜੇ ਬੜੇ NGOs ਹੈ ਜਾਂ ਆਫੀਸ਼ੀਅਲਸ ਨੇ, ਉਹ ਬੜਾ ਲੰਬਾ ਹੁੰਦਾ ਹੈ। ਉਹ ਕਹਿੰਦੇ ਕਿ ਜੀ ਮਿਸਾਲ ਦੇ ਤੌਰ ਤੇ ਕੁਝ ਲੋਕ ਸ਼ਰਤ ਰੱਖਦੇ ਹੈ ਕਿ ਜਗ੍ਹਾ ਕਿਹਦੀ ਸੀਗੀ, ਰਜਿਸਟਰੀ ਕਿਹਦੇ ਨਾਮ ਹੈ, ਗਿਰਦਾਵਰੀ ਕਿਹਦੇ ਨਾਮ ਹੈ, ਤੇ ਰਾਸ਼ਨ ਕਾਰਡ ਬਣਿਆ ਕਿ ਨਹੀਂ ਬਣਿਆ, ਮੀਟਰ ਬਿਜਲੀ ਦਾ ਕਿਹਦੇ ਨਾਮ ਹੈ। ਅਸੀਂ ਉਹਨੂੰ ਸਾਰਾ ਕੱਟ ਕੇ ਫਿਜ਼ੀਕਲ ਵੈਰੀਫਿਕੇਸ਼ਨ ਤੇ ਲੈ ਆਏ। ਅਸੀਂ ਇਹ ਕਿਹਾ ਵੀ ਅਗਰ ਤੁਹਾਡੇ ਕੋਲ ਆਧਾਰ ਕਾਰਡ ਹੈ, ਸਾਡੀ ਟੀਮ ਨੂੰ ਨਾਲ ਲੈ ਜਾਓ। ਆਸ-ਪਾਸ ਦੇ ਅਗਰ ਦੋ ਪੜੋਸੀ ਉਸ ਗਿਰੇ ਹੋਏ ਮਕਾਨ ਨੂੰ ਇਹ ਕਹਿੰਦੇ ਕਿ ਵਾਕਈ ਇਹਦਾ ਹੈ, ਤੇ ਫਿਰ ਅਸੀਂ ਉਹਨਾਂ ਨੂੰ ਫੌਰੀ ਤੌਰ ਤੇ ਚੈੱਕ ਰਿਲੀਜ਼ ਕਰਨ ਲਈ ਤਿਆਰ ਹੋ ਗਏ, ਕਿਉਂਕਿ ਗਰੀਬ ਬੰਦਾ ਇੰਨੇ ਡਾਕੂਮੈਂਟਸ ਨਹੀਂ ਰੱਖਦਾ, ਔਰ ਜਿਨ੍ਹਾਂ ਦੇ ਘਰ ਰੁੜ ਗਏ ਉਹਨਾਂ ਦਾ ਤਾਂ ਵਿਚਾਰਾ ਸਾਰਾ, ਤੁਸੀਂ ਅਗਰ ਜਾਓਗੇ ਤਾਂ ਪੂਰੇ ਦਾ ਪੂਰਾ ਸਮਾਨ ਹੀ ਰੁੜ ਗਿਆ। ਕਈ ਘਰਾਂ 'ਚ ਮੈਂ ਆਪ ਗਿਆ ਔਰ ਅੱਛੇ ਅੱਛੇ ਘਰ ਵੀ ਸੀਗੇ ਤੇ ਬੈੱਡ ਵੀ, ਅਲਮਾਰੀਆਂ ਵੀ, ਏਸੀ ਵੀ, ਸਭ ਕੁਝ ਪਾਣੀ ਦੀ ਨਜ਼ਰ। ਖਾਸ ਕਰ ਰਾਵੀ ਦਰਿਆ ਦੇ ਕੰਢੇ ਜਿਹੜਾ ਪੁਆਇੰਟ ਸੀਗਾ ਆਪਣੇ ਦੀਨਾ ਨਗਰ ਤੋਂ ਅੱਗੇ ਜਾ ਕੇ, ਉੱਥੇ ਤਾਂ ਬੜੀ ਤੇਜ਼ ਰਾਵੀ ਨੇ ਕੱਟ ਮਾਰਿਆ ਔਰ ਬਹੁਤ ਸਾਰੇ ਘਰ, ਮਕਾਨ, ਦੁਕਾਨਾਂ ਬਿਲਕੁਲ ਖਤਮ ਹੋ ਗਏ। ਤੁਸੀਂ ਅੱਜ ਜਾਓਗੇ ਤੇ ਪਤਾ ਹੀ ਨਹੀਂ ਲੱਗਦਾ ਵੀ ਇੱਥੇ ਆਬਾਦੀ ਸੀਗੀ। ਤੇ ਉਹਨਾਂ ਲੋਕਾਂ ਨੂੰ ਅਸੀਂ ਪਹਿਲਾਂ ਚੁਣਿਆ, ਉਹ ਤੋਂ ਇਲਾਵਾ ਹੋਰ ਲੋਕਾਂ ਨੂੰ ਵੀ ਚੁਣਿਆ, ਤੇ ਅਸੀਂ ਉਹ ਵੀ ਉਮੀਦ ਕਰਾਂਗੇ ਕਿ ਦੁਬਾਰਾ ਅੱਲਾਹ ਤਾਲਾ ਨੇ ਸਾਨੂੰ ਹਿੰਮਤ ਦਿੱਤੀ ਤੇ ਅਸੀਂ ਇਹ ਕੰਮ ਦੁਬਾਰਾ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਫਿਰ ਵੀ ਕਰ ਸਕਦੇ।
ਕਿਹੜੇ ਕਿਹੜੇ ਇਲਾਕਿਆਂ ਦੇ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ ਲੈ ਕੇ?
ਇਹ ਇਹਨਾਂ ਦੇ ਵਿੱਚ ਅਸੀਂ ਦਰਿਆਏ ਰਾਵੀ ਦੇ ਨਾਲ ਕੁਝ ਲੋਕ ਸੀਗੇ ਤੇ ਕੁਝ ਲੋਕ ਡਿਸਟ੍ਰਿਕਟ ਫਰੀਦਕੋਟ ਚੋਂ ਲਿੱਤੇ ਆ, ਕੁਝ ਲੋਕ ਆਪਣੇ ਆਪਣੇ ਅਜਨਾਲੇ ਦੇ ਕੋਲੋਂ ਲਿੱਤੇ ਨੇ। ਡੇਰਾ ਬਾਬਾ ਨਾਨਕ ਵਾਲੇ ਪਾਸੇ ਸੀਗੇ, ਬਹੁਤ ਜ਼ਿਆਦਾ ਪਾਣੀ ਸੀਗਾ, ਤੇ ਇੱਕ ਪਰਿਵਾਰ ਐਸਾ ਸੀ ਜਿਨ੍ਹਾਂ ਦੀ ਬੇਟੀ ਦੀ ਸ਼ਾਦੀ ਸੀਗੀ ਤੇ ਉਹਨਾਂ ਦਾ ਸਮਾਨ ਖਰਾਬ ਹੋ ਗਿਆ ਸੀ, ਇੱਕ ਪਰਿਵਾਰ ਅਸੀਂ ਉਹ ਲਿੱਤਾ ਹੈ। ਤੇ ਕੁਝ ਇੱਕ ਦੋ ਪਰਿਵਾਰ ਐਸੇ ਕਿ ਜਿਨ੍ਹਾਂ ਦੇ ਘਰ ਬਿਲਕੁਲ ਗਿਰਨ ਦੇ ਕਿਨਾਰੇ ਲਗਾਤਾਰ ਚੋਰੇ ਔਰ ਪੁਰਾਣੇ ਬਣੇ ਹੋਏ ਸੀਗੇ, ਬਾਰਿਸ਼ ਨੇ ਉਹਨਾਂ ਨੂੰ ਮੁਤਾਸਿਰ ਕੀਤਾ ਹੈ ਤੇ ਅਸੀਂ ਉਹਨਾਂ ਨੂੰ ਇਹਦੇ ਵਿੱਚ ਜਿਹੜਾ ਸ਼ਾਮਿਲ ਕੀਤਾ। ਕੁਝ ਦਸੂਹੇ ਤੋਂ ਹੈ ਔਰ ਕੁਝ ਟਾਂਡੇ ਵੱਲੋਂ ਹੈ, ਜਿੱਧਰਲੇ ਪਾਸੇ ਬਿਆਸ ਨੇ ਜ਼ਿਆਦਾ ਲੋਕਾਂ ਨੂੰ ਧੱਕਾ ਲਾਇਆ, ਅਸੀਂ ਉਹਨਾਂ ਸਾਰੇ ਪਰਿਵਾਰਾਂ ਨੂੰ ਚਿੰਨ੍ਹਿਤ ਕੀਤਾ ਹੈ ਔਰ ਇਹਦੇ 'ਚ ਅੱਖਾਂ ਤੇ ਪੱਟੀ ਬੰਨ੍ਹ ਕੇ ਕੰਮ ਕੀਤਾ ਹੈ। ਜੋ ਪੰਜਾਬ ਦੀ ਰਵਾਇਤ ਹੈ, ਜੋ ਪੰਜਾਬ ਦੇ ਵਿੱਚ ਸਿਖਾਇਆ ਗਿਆ ਅੱਜ ਤੱਕ, ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਔਰ ਭਾਈ ਲਾਲੋ ਨੂੰ ਜਦੋਂ ਨਾਲ ਲਾਇਆ, ਔਰ ਫਿਰ ਸਾਡੀ ਕੌਮ ਨੇ ਭਾਈ ਮਰਦਾਨੇ ਦੀ ਸ਼ਕਲ ਤੋਂ ਲੈ ਕੇ ਨਬੀ ਖਾਂ ਗਨੀ ਖਾਂ ਤੱਕ ਜੋ ਸਾਥ ਨਿਭਾਇਆ ਹੈ, ਕਿਉਂਕਿ ਮੇਰੇ ਮਰਹੂਮ ਪਿਤਾ ਜੀ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਸਾਹਿਬ ਨੇ ਸਾਨੂੰ ਜਿਹੜੀ ਸਿੱਖਿਆ ਦਿੱਤੀ, ਰੋਜ਼ਾਨਾ ਹਜ਼ਰਤ ਮੁਹੰਮਦ ਸਾਹਿਬ ਦਾ ਇਹ ਫਰਮਾਨ ਸਾਨੂੰ ਰੋਜ਼, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਰੋਜ਼ਾਨਾ ਇੱਕ ਗੱਲ ਸਾਨੂੰ ਇੱਕ ਵਾਰ ਜ਼ਰੂਰ ਕਹਿੰਦੇ ਸੀ ਕਿ ਤੁਹਾਡੀ ਕਾਮਯਾਬੀ ਕਮਜ਼ੋਰ ਲੋਕਾਂ 'ਚ ਲੁਕੀ ਹੋਈ ਹੈ, ਅਗਰ ਤੁਸੀਂ ਕਮਜ਼ੋਰ ਦਾ ਸਾਥ ਦਿਓਗੇ ਤੇ ਰੱਬ ਤੁਹਾਡੇ ਤੋਂ ਰਾਜ਼ੀ ਹੋ ਜਾਏਗਾ। ਤੇ ਅਸੀਂ ਉਸੇ ਗੱਲ ਨੂੰ ਅੱਜ ਵੀ ਸਾਹਮਣੇ ਰੱਖਿਆ ਹੈ ਕਿ ਅਸੀਂ ਆਪਣੇ ਧਰਮ 'ਚ ਰਹਿੰਦੇ ਹੋਏ ਇਸ ਗੱਲ ਦਾ ਉੱਤੇ ਯਕੀਨ ਰੱਖਦੇ ਹਾਂ ਕਿ ਇਹ 'ਚ ਕਈ ਮੁਸਲਮਾਨ ਪਰਿਵਾਰ ਨੇ, ਤਿੰਨ ਚਾਰ ਜਿਹੜੇ ਗੁੱਜਰ ਸਮੁਦਾਇ ਤੋਂ ਸੰਬੰਧ ਰੱਖਦੇ ਨੇ। ਅਸੀਂ ਨੁਕਸਾਨ ਦਾ ਖਮਿਆਜ਼ਾ ਜਾਂ ਉਹਦਾ ਤਖਮੀਨਾ ਧਰਮ ਦੇ ਹਿਸਾਬ ਨਾਲ ਨਹੀਂ ਕੀਤਾ। ਕਈ ਗੈਰ ਮੁਸਲਿਮ ਪਰਿਵਾਰ ਨੇ ਉਹਨਾਂ ਨੂੰ 2-2 ਲੱਖ ਰੁਪਏ ਦਿੱਤਾ ਹੈ ਤੇ ਕਈ ਮੁਸਲਮਾਨ ਪਰਿਵਾਰ ਨੇ ਉਹਨਾਂ ਨੂੰ 1-1 ਲੱਖ ਰੁਪਏ ਦਿੱਤਾ ਹੈ, ਕਿਉਂਕਿ ਸਾਨੂੰ ਲੱਗਿਆ ਕਿ ਜਿਨ੍ਹਾਂ ਨੂੰ ਜ਼ਿਆਦਾ ਫੀਡ ਦੀ ਜ਼ਰੂਰਤ ਹੈ ਤੇ ਧਰਮ ਨੂੰ ਕ੍ਰਾਈਟੇਰੀਆ ਨਹੀਂ ਬਣਾਇਆ ਜਾ ਸਕਦਾ ਕਦੀ ਵੀ, ਕਿਸੇ ਕੀਮਤ ਤੇ ਵੀ। ਔਰ ਪੰਜਾਬ ਦੀ ਜਿਹੜੀ ਧਰਤੀ ਹੈ, ਇਹ ਮੁਹੱਬਤ ਦੀ ਧਰਤੀ ਹੈ। ਸਾਡੇ ਜਿਹੜੇ ਲੋਕ ਨੇ ਪੰਜਾਬ ਦੇ ਵਿੱਚ, ਅਗਰ ਸ਼ੇਖ ਬਾਬਾ ਫਰੀਦੁੱਦੀਨ ਸ਼ਕਰਗੰਜ ਨੂੰ ਦੇਖੋਗੇ, ਬੁੱਲੇ ਸ਼ਾਹ ਨੂੰ ਦੇਖੋਗੇ ਔਰ ਭਾਈ ਮਰਦਾਨੇ ਨੂੰ ਦੇਖੋਗੇ, ਔਰ ਫਿਰ ਇਹ ਸਿਲਸਿਲਾ ਪੀਰ ਬੁੱਧੂ ਸ਼ਾਹ ਰਹਿਮਤੁੱਲਾਹ ਅਲੈਹ ਤੱਕ ਜਾਂਦਾ ਹੈ। ਤੇ ਸਾਡੀ ਧਰਤੀ ਨੇ ਤਾਂ ਸਾਨੂੰ ਹਮੇਸ਼ਾ ਇਹ ਸਿਖਾਇਆ ਹੈ ਕਿ ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਹਾਂ, ਲੇਕਿਨ ਦੂਸਰੇ ਧਰਮ ਤੇ ਜਦ ਕਦੀ ਮੁਸੀਬਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, ਤੇ ਫਿਰ ਅਸੀਂ ਉਸ ਧਰਮ ਦੇ ਲੋਕਾਂ ਦਾ ਸਾਥ ਦੇਣ ਦੇ ਲਈ ਤਿਆਰ ਹਾਂ।
ਹੁਣ ਅਸਲ ਦੇ ਵਿੱਚ ਤੁਸੀਂ ਫੀਲਡ ਤੇ ਜਾਂਦੇ ਪਏ ਹੋ, ਜ਼ਰੂਰਤ ਕਿਸ ਚੀਜ਼ ਦੀ ਹੈ? ਅਸੀਂ ਵੀ ਬੜਾ ਦੇਖਿਆ ਵੀ ਲੋਕੀ ਉੱਥੇ ਟਰੱਕ ਭਰ ਭਰ ਕੇ ਐਨਜੀਓਜ਼ ਜਾਂਦੀਆਂ ਨੇ ਤੇ ਲੋਕੀ ਪਹਿਲਾਂ ਪਹਿਲਾਂ ਪਿੰਡਾਂ ਦੇ ਵਿੱਚ ਹੀ ਉਹਨਾਂ ਦਾ ਸਮਾਨ ਖੋਹ ਲੈਂਦੇ ਆ, ਪਿੱਛੇ ਪਿੰਡਾਂ ਤੱਕ ਤਾਂ ਉਹ ਰਸਦ ਪਹੁੰਚ ਵੀ ਨਹੀਂ ਪਾਉਂਦੀ।
ਦੇਖੋ,
ਵੀ ਕੀ ਉੱਥੇ ਰਸਦ ਦੀ ਲੋੜ ਹੈ ਜਾਂ ਹੁਣ ਜ਼ਰੂਰਤ ਕੀ ਹੈ?
ਮੈਂ ਸਾਰੀ ਜਗ੍ਹਾ ਗਿਆ ਤਕਰੀਬਨ ਔਰ ਹੁਣ ਵੀ ਜਾਵਾਂਗੇ ਅਸੀਂ। ਜਿਹੜੀ ਅਹਿਰਾਰ ਫਾਊਂਡੇਸ਼ਨ ਹੈ, ਉਹ ਇਕੱਲੀ ਨਹੀਂ ਹੈ। ਜਿੱਦਾਂ ਰਹਿਰਾਸ ਸੁਸਾਇਟੀ ਹੈ, ਹੋਰ ਇੱਦਾਂ ਦੀ ਜਿਹੜੇ ਹਿੰਦੂ ਸਿੱਖ ਭਰਾਵਾਂ ਦੀ ਸੁਸਾਇਟੀਆਂ ਹੈ, ਅਸੀਂ ਸਾਰੇ ਆਪਸ 'ਚ ਜੁੜੇ ਹੋਏ ਹਾਂ। ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਅਸੀਂ ਫੀਡ ਕਰਾਂਗੇ, ਤੁਸੀਂ ਵੰਡੋਗੇ। ਤੇ ਦੇਖੋ, ਜਿਹੜੇ ਤਾਂ ਨਾਦਾਨ, ਮੈਂ ਨਾਦਾਨ ਸ਼ਬਦ ਕਵਾਂਗਾ, ਗੁਸਤਾਖੀ ਦੀ ਮਾਫੀ, ਤੇ ਜਿਹੜੇ ਨਾਦਾਨ ਯੂਟਿਊਬਰ ਨੇ ਉਹ ਕੋਈ ਸਮਾਨ ਦਿਖਾ ਕੇ ਕਹਿ ਰਹੇ ਨੇ ਕਿ ਜੀ ਹਜੇ ਜ਼ਰੂਰਤ ਨਹੀਂ ਹੈ, ਲੇਕਿਨ ਜਦ ਪਾਣੀ ਉੱਤਰ ਜਾਏਗਾ ਤੇ ਅਸਲ ਮੁਸੀਬਤ ਉਦੋਂ ਸ਼ੁਰੂ ਹੋਏਗੀ।
ਬਿਲਕੁਲ ਸਹੀ ਗੱਲ।
ਪਿੰਡਾਂ 'ਚ ਦੋ ਤਰ੍ਹਾਂ ਦੇ ਲੋਕ ਹੈ, ਇੱਕ ਜ਼ਿਮੀਂਦਾਰ ਹੈ, ਇੱਕ ਖੇਤ ਮਜ਼ਦੂਰ ਹੈ। ਜ਼ਿਮੀਂਦਾਰ ਵਿਚਾਰਾ ਪਾਣੀ ਦੇ ਵਿੱਚ ਫਸਿਆ ਹੋਇਆ, ਬਿਲਕੁਲ ਸੈਂਟਰ 'ਚ, ਕਿਉਂਕਿ ਜ਼ਿਮੀਂਦਾਰ ਦਾ ਘਰ ਦਰਮਿਆਨ 'ਚ ਹੈ, ਔਰ ਖੇਤ ਮਜ਼ਦੂਰ ਸੜਕਾਂ ਤੇ ਵੀਰਾਨ ਫਿਰ ਰਿਹਾ ਹੈ, ਔਰ ਖੇਤ ਮਜ਼ਦੂਰਾਂ 'ਚ ਜ਼ਿਆਦਾ ਤਾਦਾਦ ਪ੍ਰਵਾਸੀ ਲੋਕਾਂ ਦੀ ਹੈ।
ਬਿਲਕੁਲ ਸੈਂਟਰ
ਹੁਣ ਜਿਹੜੇ ਕਈ ਲੋਕ ਫੀਡ ਵੰਡਣ ਜਾ ਰਹੇ ਨੇ, ਉਹਨਾਂ ਨੂੰ ਇਹ ਵੀ ਗਲਤਫਹਿਮੀ ਹੈ ਕਿ ਬਈ ਬਾਹਰ ਅਗਰ ਜ਼ਿਆਦਾ ਵੰਡ ਦਾਂਗੇ, ਅੱਗੇ ਨਹੀਂ ਪਹੁੰਚੇਗੀ।
ਅੱਗੇ ਨਹੀਂ ਪਹੁੰਚੇ।
ਅਸੀਂ ਆਪਣੇ ਵਲੰਟੀਅਰਸ ਨੂੰ ਕਿਹਾ ਕਿ ਇਹਨਾਂ ਨੂੰ ਵੀ ਵੰਡੋ, ਅੱਗੇ ਵੀ ਪਹੁੰਚਾਓ। ਉਹਦੀ ਵਜ੍ਹਾ ਹੈ, ਜਿਹੜੀ ਵੀ ਕਿੱਟ ਆਮ ਵਲੰਟੀਅਰਸ ਨੇ ਤਿਆਰ ਕੀਤੀ ਹੈ, ਉਹਦੇ 'ਚ ਆਮ ਲੋਕਾਂ ਨੇ 5 ਕਿਲੋ ਚਾਵਲ, 5 ਕਿਲੋ ਆਟਾ, ਕਿਲੋ ਕਿਲੋ ਦਾਲਾਂ ਪਾਈਆਂ। ਤੇ ਮੈਂ ਆਪਣੇ ਵਲੰਟੀਅਰਸ ਨੂੰ ਇਹ ਪੁੱਛਦਾ ਕਿ ਅਗਰ ਆਪਣੇ ਘਰ ਚੋਂ ਆਪਣੀ ਮਾਤਾ ਜੀ ਜਾਂ ਕੋਈ ਭਾਈ ਭੈਣ ਫੋਨ ਕਰਕੇ ਕਹੇ ਕਿ ਘਰ ਸ਼ਾਮੀ ਆਟਾ ਲੈ ਕੇ ਆਓ, ਮੁੱਕ ਗਿਆ, ਤੇ ਅਸੀਂ ਕਿੰਨਾ ਆਟਾ ਲਵਾਂਗੇ? ਤੇ ਜ਼ਾਹਿਰ ਸੀ ਗੱਲ ਹੈ ਕਿ ਘੱਟੋ ਘੱਟ 10 ਕਿਲੋ, ਜ਼ਿਆਦਾ ਤੋਂ ਜ਼ਿਆਦਾ ਇੱਕ ਮਣ। ਜਿਹੜਾ ਵੱਡਾ ਪਰਿਵਾਰ ਹੈ ਘੱਟੋ ਘੱਟ ਅਗਰ ਅਸੀਂ 5 ਕਿਲੋ ਲੈ ਕੇ ਜਾਵਾਂਗੇ ਤੇ ਅੰਮੀ ਨਾਰਾਜ਼ ਹੋ ਜਾਊਗੀ, ਉਹ ਵੀ ਤੈਨੂੰ ਅਕਲ ਹੀ ਨਹੀਂ ਵੀ ਐਡਾ ਵੱਡਾ ਘਰ ਹੈ, 5 ਕਿਲੋ ਆਟਾ ਲਿਆ ਹੈ। ਤੇ ਅਗਰ ਜਿਹੜੇ ਵਲੰਟੀਅਰਸ ਹੈ ਉਹਨਾਂ ਨੂੰ ਕਹਿਣਾ ਕਿ ਤੁਸੀਂ ਇਹ ਕਿੱਟ ਵੰਡਦੇ ਪਏ ਹੋ, ਮਜ਼ਦੂਰ ਦੇ ਘਰ ਦੀ ਮੈਂ ਗੱਲ ਕਰਦਾ, ਜਿਹਨੂੰ ਤੁਸੀਂ ਕਿੱਟ ਦੇ ਰਹੇ ਹੋ ਉਹਦੇ ਲਈ ਤਾਂ ਇਹ 2 ਦਿਨ ਦੀ ਖੁਰਾਕ ਹੈ ਔਰ ਮੁਸੀਬਤ 2 ਮਹੀਨੇ ਲਈ ਖੜੀ ਹੈ ਅੱਗੇ ਅਜੇ। ਤੇ ਇਹਦਾ ਮਤਲਬ ਅਗਰ ਗਰੀਬ ਆਦਮੀ ਕੋਈ ਜਿਹੜਾ ਨੀਡੀ ਪਰਸਨ ਹੈ, ਅੱਵਲ ਤਾਂ ਉਹ ਤੁਹਾਨੂੰ ਕਹਿ ਰਿਹਾ ਕਿ ਮੈਨੂੰ ਜ਼ਿਆਦਾ ਚਾਹੀਦੇ ਆ, ਤਾਂ ਉਹਨੂੰ ਜ਼ਿਆਦਾ ਦਿਓ, ਕਿਉਂਕਿ ਵੰਡਣਾ ਜਿਹੜਾ ਆ ਰੱਬ ਦੀ, ਅੱਲਾਹ ਤਾਲਾ ਦੀ, ਅਕਾਲ ਪੁਰਖ ਦੀ ਸੁੰਨਤ। ਤਰੀਕਾ ਜਿਹੜਾ ਵੰਡਣ ਦਾ ਇਹ ਰੱਬ ਦਾ, ਤੇ ਰੱਬ ਜਦੋਂ ਵੰਡਦਾ ਉਹ ਕਿਸੇ ਦਾ ਧਰਮ, ਰੰਗ, ਨਸਲ ਥੋੜ੍ਹੀ ਦੇਖਦਾ। ਸਾਨੂੰ ਰੱਬ ਨੇ ਇੰਨਾ ਕੁਝ ਦਿੱਤਾ ਹੈ, ਅਗਰ ਸਾਡੇ ਗੁਨਾਹਾਂ ਦੇ ਹਿਸਾਬ ਨਾਲ ਦਿੱਤਾ ਜਾਵੇ ਫਿਰ ਤਾਂ ਸਾਡੇ ਕੋਲ ਕੁਝ ਨਹੀਂ ਹੋਣਾ ਚਾਹੀਦਾ, ਫਿਰ ਅਸੀਂ ਇਸ ਕਾਬਲ ਨਹੀਂ ਹੈ। ਲੇਕਿਨ ਖੁਦਾ ਜਦ ਦਿੰਦਾ ਉਹ ਆਪਣੀ ਰਹਿਮਤ ਦੇ ਅੰਦਾਜ਼ੇ ਨਾਲ ਦਿੰਦਾ ਹੈ। ਤੇ ਜਦ ਤੁਸੀਂ ਖੁਦਾ ਵਾਲਾ ਕੰਮ ਆਪਣੇ ਜ਼ਿੰਮੇ ਲੈ ਲਿਆ ਹੈ ਤੇ ਫਿਰ ਅੱਖਾਂ ਬੰਦ ਕਰਕੇ ਵੰਡੋ, ਉਸ ਸਮੇਂ ਤੱਕ ਇਸ ਖਿਦਮਤ ਨੂੰ ਜਾਰੀ ਰੱਖੋ ਜਦ ਤੱਕ ਜ਼ਿੰਦਗੀ ਦੁਬਾਰਾ ਪੀੜ੍ਹੀ ਦੇ ਉੱਤੇ, ਦੁਬਾਰਾ ਲਾਈਨ ਦੇ ਉੱਤੇ ਨਹੀਂ ਆ ਜਾਂਦੀ।
ਇਹ ਮਤਲਬ 6-7 ਮਹੀਨੇ ਪੂਰਾ ਚੱਲ ਸਕਦਾ?
ਬਿਲਕੁਲ ਚੱਲਦਾ। ਹੁਣ ਜਿਹੜੇ ਹੋਰ ਲੋਕ ਆ ਰਹੇ ਬਾਹਰੋਂ, ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਇਲਾਕੇ 'ਚ ਦੇਖੋ, ਅਸੀਂ ਲੁਧਿਆਣੇ ਰਹਿੰਦੇ ਹਾਂ, ਗੁਰਦੁਆਰਾ ਦੁਖਨਿਵਾਰਨ ਸਾਹਿਬ ਹੈ, ਗਿਆਨਸਲ ਮੰਦਿਰ ਹੈ, ਮੈਂ ਮਸਜਿਦ ਦੇ ਵਿੱਚ ਬੈਠਾ ਹਾਂ ਔਰ ਮੇਰਾ ਤਜਰਬਾ ਇਹ ਕਹਿੰਦਾ ਹੈ ਨੈਗੇਟਿਵ ਪੋਸਟ ਵਾਲੇ ਤਾਂ ਪਤਾ ਨਹੀਂ ਕਿੰਨੇ ਹੋਣੇ ਹੈ, ਲੇਕਿਨ ਅਗਰ ਪੋਜ਼ਿਟਿਵਿਟੀ 'ਚ ਜਾਓਗੇ, ਸਾਡੇ ਜਿੰਨੇ ਧਰਮ ਸਥਾਨ ਹੈ ਪੰਜਾਬ 'ਚ, ਚਾਹੇ ਉਹ ਮੰਦਿਰ ਨੇ, ਚਾਹੇ ਗੁਰਦੁਆਰੇ ਨੇ, ਚਾਹੇ ਮਸਜਿਦਾਂ ਆ, ਚਾਹੇ ਉਹ ਚਰਚ ਨੇ, ਉਹਨਾਂ ਦਾ ਜਿਹੜਾ ਪ੍ਰਬੰਧਕ ਹੈ, ਜਿਹੜਾ ਵੀ ਬੰਦਾ, ਉਹ ਇਨਸਾਨਾਂ ਦਾ ਹਮਦਰਦ ਹੈ, ਲੋਕਾਂ ਦੇ ਨਾਲ ਪਿਆਰ ਕਰਨ ਵਾਲਾ ਹੈ, ਉਹ ਲੋਕਾਂ ਨੂੰ ਖਿਲਾਉਣ ਵਾਲਾ ਹੈ। ਤੇ ਅਗਰ ਤੁਹਾਡੇ ਕੋਲ ਫੀਡ ਫਾਲਤੂ ਆ ਗਈ ਹੈ ਤੇ ਜਾ ਕੇ ਗੁਰੂ ਘਰ ਦੀ ਸੇਵਾ ਕਰੋ, ਉੱਥੋਂ ਤਾਂ ਲਗਾਤਾਰ 24 ਮਹੀਨੇ ਲੰਗਰ ਚੱਲਦੇ ਪਏ ਹੈ। ਅਗਰ ਤੁਹਾਨੂੰ ਲੋਕਾਂ ਨੇ ਦੇ ਦਿੱਤਾ ਕੁਛ ਕਿ ਵੀ ਪਹੁੰਚਾਓ, ਤੇ ਉਹਨੂੰ ਇੱਧਰ ਉੱਧਰ ਜ਼ਾਇਆ ਕਰਨ ਦੀ ਬਜਾਏ ਫਿਰ ਜਿਹਨਾਂ ਪਿੰਡਾਂ 'ਚ ਤੁਸੀਂ ਜਾ ਰਹੇ ਹੋ ਉੱਥੇ ਬੜੇ ਦਾਨੀ ਸੱਜਣ ਬੈਠੇ ਨੇ, ਬੜੇ ਬੜੇ ਜ਼ਿਮੀਂਦਾਰ ਬੈਠੇ ਨੇ, ਉਹ ਉਲਟਾ ਤੁਹਾਨੂੰ ਆਪ ਰੋਟੀ ਖਵਾ ਰਹੇ ਨੇ, ਆਪ ਚਾਹ ਪਿਲਾ ਰਹੇ ਨੇ। ਤੇ ਅਸੀਂ ਤਾਂ ਆਪਣੇ ਵਰਕਰਾਂ ਨੂੰ ਜ਼ਿਆਦਾ ਕਿਹਾ ਕਿ ਜਿਹੜੇ ਉੱਥੇ ਦੀ ਪਰਸਨੈਲਿਟੀਜ਼ ਹੈ, ਉਹਨਾਂ ਦੇ ਜਿਹੜੇ ਗੁਰੂ ਘਰ ਨੇ, ਅਸੀਂ ਉਹਨਾਂ ਨੂੰ ਜਾ ਕੇ ਸੇਵਾ ਦੇਵਾਂਗੇ ਤਾਂ ਕਿ ਉਹ ਆਉਣ ਵਾਲੇ 2-3 ਮਹੀਨਿਆਂ 'ਚ ਜਦੋਂ ਇਹ ਜਿਹੜੇ ਹੁਣ ਲੋਕੀ ਆ ਰਹੇ ਨੇ, ਇਹਦਾ ਮੋਬ ਹੈ, ਜੋਸ਼ ਹੈ ਨਾ ਇੱਕ, ਤੇ ਜੋਸ਼ ਤਾਂ ਜ਼ਿਆਦਾ ਦਿਨ ਨਹੀਂ ਨਾ ਚੱਲਦਾ, ਜੋਸ਼ ਉਤਰਨ ਤੋਂ ਬਾਅਦ ਫਿਰ ਜ਼ਰੂਰਤ ਪਏਗੀ ਫਿਰ। ਤੇ ਇਸ ਲਈ ਅਸੀਂ ਉਹਨਾਂ ਨੂੰ ਕਿਹਾ ਕਿ ਉਹ ਜਿਹੜਾ ਕੁਝ ਤੁਹਾਡੇ ਕੋਲ ਐਕਸਟਰਾ ਹੈ ਉਹ ਹਰੇਕ ਇਲਾਕੇ ਦੇ ਗੁਰੂ ਘਰ ਦੇ ਵਿੱਚ ਸੇਵਾ ਕਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਜਦੋਂ ਪਾਣੀ ਉਤਰਨ ਤੋਂ ਬਾਅਦ ਚੁਣੌਤੀ ਖੜ੍ਹੀ ਹੈ, ਪਾਣੀ ਉਤਰਨ ਤੋਂ ਬਾਅਦ ਖੇਤਾਂ 'ਚ ਰੇਤਾ ਹੈ, ਪਾਣੀ ਉਤਰਨ ਤੋਂ ਬਾਅਦ ਟਿਊਬਵੈੱਲ ਜਿਹੜੇ ਗਾਰੇ ਨਾਲ ਭਰੇ ਹੋਏ ਹੈ, ਪਾਣੀ ਉਤਰਨ ਤੋਂ ਬਾਅਦ ਮੋਟਰਾਂ ਫੁੱਕੀਆਂ, ਪਾਣੀ ਉਤਰਨ ਤੋਂ ਬਾਅਦ ਜਾਨਵਰ ਜਿਹੜੇ ਮੁਤਅੱਦਿਦ ਜਗ੍ਹਾ ਤੁਸੀਂ ਜਾਓਗੇ ਪਾਣੀ 'ਚ ਤੇ ਕਿਤੇ ਕੁੱਤੇ, ਕਿਤੇ ਬਿੱਲੀਆਂ, ਕਿਤੇ ਡੰਗਰ ਜਿਹੜੇ ਹੈ ਉਹ ਮਰ ਕੇ ਪਾਣੀ 'ਚ ਤੈਰ ਰਹੇ ਨੇ। ਪਾਣੀ ਉਤਰਨ ਤੋਂ ਬਾਅਦ ਜਿਹੜਾ ਗਰੀਬ ਜ਼ਿਮੀਂਦਾਰ ਹੈ ਉਹਨੂੰ ਡੀਜ਼ਲ ਦੀ ਜ਼ਰੂਰਤ ਹੈ ਤਾਂ ਕਿ ਖੇਤ 'ਚੋਂ ਰੇਤੇ ਨੂੰ ਖਿੱਚ ਕੇ ਸਾਈਡ 'ਤੇ ਕਰ ਸਕੇ। ਤੇ ਪਾਣੀ ਉਤਰਨ ਤੋਂ ਬਾਅਦ ਦਵਾਈਆਂ ਦੀ ਜ਼ਰੂਰਤ ਹੈ, ਤਾਂ ਪਾਣੀ ਉਤਰਨ ਤੋਂ ਬਾਅਦ ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਉਣਾ ਹੈ। ਤੇ ਇਹ ਤਾਂ ਨਹੀਂ ਕਿ ਜੇ ਪਾਣੀ ਹੈ ਤਾਂ ਜ਼ਰੂਰਤ ਪੂਰੀ ਹੋ ਗਈ, ਅਸਲ ਮਸਲਾ ਪਾਣੀ ਉਤਰਨ ਤੋਂ ਬਾਅਦ ਹੈ। ਤੇ ਇਸ ਲਈ ਇਹ ਕਹਿ ਦੇਣਾ ਕਿ ਨਹੀਂ ਜੀ ਅਜੇ ਜ਼ਰੂਰਤ ਨਹੀਂ ਹੈ, ਤੇ ਮੈਂ ਇਹਨੂੰ ਦਰੁਸਤ ਨਹੀਂ ਸਮਝਦਾ।
50 ਲੱਖ ਦੀ ਰਾਸ਼ੀ ਦੇ
ਰਾਸ਼ਨ ਤਾਂ ਰੋਜ਼ ਦੇ ਰਹੇ ਹਾਂ ਲਗਾਤਾਰ। ਜਾਮਾ ਮਸਜਿਦ ਲੁਧਿਆਣਾ ਤੋਂ ਇਸ ਹਫਤੇ 101 ਟਰੱਕ ਜਿਹੜੇ ਹੈ ਉਹ ਪੂਰੇ ਪੰਜਾਬ 'ਚ ਭੇਜੇ ਗਏ। ਸਾਡੀ ਅਲੱਗ-ਅਲੱਗ ਮਸਜਿਦਾਂ ਹੈ, ਅਲੱਗ-ਅਲੱਗ ਸ਼ਹਿਰ ਹੈ। ਮਿਸਾਲ ਦੇ ਤੌਰ ਤੇ ਹਰਿਆਣਾ ਤੋਂ, ਮੇਵਾਤ ਤੋਂ, ਉੱਤਰ ਪ੍ਰਦੇਸ਼ ਤੋਂ, ਸਾਡਾ ਜਿਹੜਾ ਉੱਤਰ ਪ੍ਰਦੇਸ਼ ਦੇ ਨਾਲ ਉੱਤਰਾਖੰਡ ਤੋਂ, ਹਿਮਾਚਲ ਦੇ ਬੱਦੀ ਦੇ ਇਲਾਕੇ ਦੇ ਮੁਸਲਮਾਨਾਂ ਨੇ ਜਾਮਾ ਮਸਜਿਦ ਲੁਧਿਆਣਾ ਦੀ ਅਪੀਲ ਤੇ ਸਾਰਿਆਂ ਨੇ ਹੀ ਲੱਬੈਕ ਕਿਹਾ, ਸਾਰਿਆਂ ਨੇ ਹੀ ਹਾਮੀ ਭਰੀ ਔਰ ਲਗਾਤਾਰ ਜਿਹੜਾ ਸਮਾਨ ਜਿਹੜਾ ਆ ਰਿਹਾ ਹੈ ਉਹ ਲਗਾਤਾਰ ਰੋਜ਼ਾਨਾ ਜਿਹੜਾ ਹੈ ਉਹ ਅੱਗੇ ਭੇਜਿਆ ਜਾ ਰਿਹਾ।
ਇਮਾਮ ਜੀ, ਜਿਵੇਂ ਸਰ, ਇੱਕ ਮਿੰਟ ਸਰ, ਜਿਵੇਂ ਤੁਸੀਂ ਕਿਹਾ ਕਿ ਅਸਲੀ ਚੁਣੌਤੀ ਪਾਣੀ ਉਤਰਨ ਤੋਂ ਬਾਅਦ ਆ, ਕਿ ਉਸ ਤੋਂ ਜਦੋਂ ਅਸਲੀ ਚੁਣੌਤੀ ਹੈਗੀ ਉਦੋਂ ਵੀ ਤੁਹਾਡੀ ਫਾਊਂਡੇਸ਼ਨ ਏਦਾਂ ਹੀ ਪੰਜਾਬ ਨਾਲ ਖੜੀ ਰਹੇਗੀ?
ਜਦ ਅਸਲੀ ਚੁਣੌਤੀ ਆਊਗੀ ਤੇ ਜਿਹੜੇ ਹੁਣ ਨਾਲ ਖੜੇ ਉਦੋਂ ਨਹੀਂ ਖੜਨਗੇ? ਅਸੀਂ ਅਸਲੀ ਚੁਣੌਤੀ ਦੀ ਤਿਆਰੀ ਵੀ ਹੁਣੀ ਕਰਦੇ ਪਏ ਹਾਂ। ਅਸੀਂ ਅਸਲੀ ਚੁਣੌਤੀ ਨਾਲ ਨਿਪਟਣ ਦੇ ਲਈ ਆਪਣੀਆਂ ਜਿਹੜੀਆਂ ਦੋਸਤ NGOs ਹੈ ਉਹਨਾਂ ਨਾਲ ਮਿਲ ਕੇ ਬੀਜ ਦੇ ਐਸੇ ਪੈਕੇਟ ਤਿਆਰ ਕਰਦੇ ਪਏ ਹਾਂ ਕਿ ਘੱਟ ਰੇਤਾ ਚੱਕਣ ਤੋਂ ਬਾਅਦ ਵੀ ਅਗਰ ਉਹਨਾਂ ਨੂੰ ਬੀਜਾਂਗੇ ਤੇ ਇੱਕ ਮਹੀਨੇ ਦੇ ਵਿੱਚ ਡੰਗਰਾਂ ਦੇ ਲਈ ਬਰਸੀਨ ਜਿਹੜੀ ਉਹ ਤਿਆਰ ਹੋ ਜਾਏਗੀ। ਮਲੇਰਕੋਟਲੇ ਦੀਆਂ ਕਈ ਟੀਮਾਂ ਜਿਹੜੀਆਂ ਉਹ ਇਸ ਕੰਮ ਦੇ ਉੱਤੇ ਹੁਣੀ ਤੋਂ ਖਿਦਮਤ ਜਿਹੜੀ ਹੈ ਕਰਨ ਲੱਗ ਪਈਆਂ।
ਇਮਾਮ ਸਾਹਿਬ, ਬਿਮਾਰੀਆਂ ਦਾ ਬਹੁਤ ਖਤਰਾ ਹੈ ਇਨਸਾਨਾਂ 'ਚ ਵੀ ਤੇ ਜਾਨਵਰਾਂ ਦੇ ਵਿੱਚ ਵੀ, ਤੇ ਉਹਦੇ ਲਈ ਦਵਾਈਆਂ ਵੀ ਭੇਜੀਆਂ ਜਾਣ।
ਦੇਖੋ, ਲਗਾਤਾਰ ਜਿਹੜੇ ਹੈ ਸਾਡੇ ਪੰਜਾਬ ਦੇ ਡਾਕਟਰ ਤੇ ਔਰ ਜਿਹੜੇ ਮੁਸਲਮਾਨ ਡਾਕਟਰ ਆਏ ਨੇ, ਖਾਸ ਕਰ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਜਿੱਥੇ ਡੰਪ ਸਟੇਸ਼ਨ ਅਸੀਂ ਬਣਾਇਆ ਰਹਿਰਾਸ ਸੁਸਾਇਟੀ ਦੇ ਨਾਲ ਮਿਲ ਕੇ, ਸਰਦਾਰ ਪਰਮਪਾਲ ਸਿੰਘ ਹੁਣੀ ਹੈ, ਗੁਰਸਾਹਿਬ ਸਿੰਘ ਜੀ ਹੁਣੀ ਹੈ, ਸਾਡੇ ਜਸਦੇਵ ਸੇਖੋਂ ਜੀ ਹੁਣੀ ਵੀ ਉਹਦੇ ਵਿੱਚ ਸਾਡੇ ਨਾਲ ਕੋਆਪਰੇਟ ਕਰਦੇ ਪਏ ਨੇ ਵੱਡਾ। ਤੇ ਅਸੀਂ ਸਾਰੇ ਸਟੇਸ਼ਨਾਂ ਤੇ ਰੋਜ਼ਾਨਾ ਜਾਮਾ ਮਸਜਿਦ ਵੱਲੋਂ ਬੰਦਿਆਂ ਦੀ ਦਵਾਈਆਂ ਵੀ ਔਰ ਮੱਝਾਂ ਦੀ ਦਵਾਈਆਂ ਵੀ ਡੇਲੀ ਭੇਜ ਰਹੇ ਹਾਂ। ਕੱਲ੍ਹ ਵੀ ਦਵਾਈਆਂ ਦੀ ਤਾਜ਼ਾ ਖੇਪ ਜਿਹੜੀ ਹੈ ਉਹ ਭੇਜੀ ਗਈ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਪਾਣੀ ਦੇ ਵਿੱਚ ਜ਼ਿਆਦਾ ਚੁਣੌਤੀਆਂ ਜਿਹੜੀਆਂ ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਉਹ ਆਉਣ ਵਾਲੀਆਂ।